ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਗੁਰਨੈਬ ਸਾਜਨ ਦਿਓਨ ਤੇ Sajanpunjabi TV ਤੇ ਅਸੀਂ ਪਹਿਲਾਂ ਜਿਹੜੀ ਕੈਨੇਡਾ 'ਚ ਸੱਥਾਂ ਵਾਲੇ ਬਾਬੇ, ਪਹਿਲਾਂ ਅਸੀਂ ਇੱਕ ਦਿਖਾਇਆ ਸੀ ਸੱਥਾਂ 'ਚ ਕਿਵੇਂ ਸਾਡੇ, ਕਿਉਂਕਿ ਜਿਹੜੀ ਪੇਂਡੂ ਸੱਥਾਂ ਹੁੰਦੀਆਂ ਸੀਗੀਆਂ ਉਹਨੇ ਕਹਿੰਦੇ ਵੀ ਮਿੰਨੀ ਪਾਰਲੀਮੈਂਟ ਆ, ਇੱਥੋਂ ਸਰਕਾਰਾਂ ਬਣਦੀਆਂ ਤੇ ਟੁੱਟਦੀਆਂ ਦਾ ਪਤਾ ਲੱਗ ਜਾਂਦਾ ਸੀ। ਤੇ ਜਿਹੜੀਆਂ ਕੈਨੇਡਾ ਦੀਆਂ ਮੰਨ ਲਓ ਇਹ ਸੱਥਾਂ, ਉਹੀ ਬਜ਼ੁਰਗ ਆ ਜਿਹੜੇ ਸਾਡੇ ਪੰਜਾਬ ਦੇ ਆ, ਉਹੀ ਇੱਥੇ ਆਪਣੇ ਬੱਚਿਆਂ ਲਈ, ਉਹਨਾਂ ਲਈ ਜਿਹੜੇ ਇੱਥੇ ਕੋਈ ਪੋਤੇ ਲਈ, ਕੋਈ ਪੋਤੀ ਲਈ, ਕੋਈ ਨਾਨਾ ਨਾਨੀ ਆ, ਦੋਹਤੇ ਦੋਹਤੀ ਲਈ ਇੱਥੇ ਜਿਹੜੇ ਲੰਬੇ ਸਮੇਂ ਤੋਂ ਆਏ ਆ, ਇਹਨਾਂ ਦੇ ਤਜਰਬੇ ਬਹੁਤ ਵੱਡੇ ਆ ਤੇ ਬਹੁਤ ਵੱਡੀਆਂ ਗੱਲਾਂ ਬਾਤਾਂ ਕਰਨ ਵਾਲੀ ਇਹਨਾਂ ਨਾਲ ਤੇ ਗੱਲ ਕਰਾਂਗੇ ਇੱਥੇ ਅੱਜ ਇਹ ਸੱਥ ਬਹਿੰਦੇ ਆ ਜੀ। ਲਓ ਜੀ। ਹਾਂਜੀ ਗਰੇਵਾਲ ਸਾਹਿਬ, ਠੀਕ ਠਾਕ ਹੋ?
ਠੀਕ ਆ ਵੀਰ।
ਹੋਰ ਸੁਰਿੰਦਰ ਜੀ?
ਠੀਕ ਹੈ ਜੀ ਵੀਰ ਜੀ।
ਠੀਕ ਹੋ? ਤੇ ਕਿਵੇਂ ਚੱਲ ਰਿਹਾ ਜ਼ਿੰਦਗੀ, ਕਿਵੇਂ ਚੱਲ ਰਹੀ ਆ? ਸੁਰਿੰਦਰ ਜੀ, ਪਹਿਲਾਂ ਤਾਂ ਇੱਕ ਗੱਲ ਕਰੀਏ ਤਾਂ ਇੱਕ ਖਬਰਾਂ ਪੜ੍ਹਦੇ ਹੁੰਦੇ ਸੀ ਜਲੰਧਰ ਦੂਰਦਰਸ਼ਨ ਦੇ ਕਿਰਾਂ ਜੇ, ਤੇ ਮੈਨੂੰ ਲੱਗਦੀ ਹੈ ਵੀ ਚਿਹਰਾ ਰਮਣ ਜੀ ਨਾਲ ਰਲਦਾ ਇਹਨਾਂ ਦਾ।
ਬਹੁਤ ਵਧੀਆ।
ਉਹਦੇ ਨਾਲ ਰਲਦਾ ਮਿਲਦਾ।
ਰਲਦਾ ਨਾ ਜੀ? ਹੈਂ? ਹਾਂ, ਰਲਦਾ ਰਲਦਾ ਚਿਹਰਾ ਤਾਂ ਹਨਾ।
ਉਹਦੇ ਵਰਗਾ ਲੱਗਦਾ।
ਤੇ ਸੁਰਿੰਦਰ ਜੀ, ਕਿਵੇਂ ਆ ਚੋਣਾਂ ਦਾ ਜਿਹੜਾ 28 ਅਪ੍ਰੈਲ ਨੂੰ ਚੋਣਾਂ ਹੋਣੀਆਂ ਇੱਥੇ ਹਨਾ, ਕੈਨੇਡਾ 'ਚ ਜਿਹੜੀ ਸਰਕਾਰ ਬਣਨੀ ਆ ਅਗਲੀ ਨਵੀਂ,
ਹਾਂਜੀ।
ਪੰਜਾਬ ਦਾ ਤੇ ਇੱਥੋਂ ਦਾ ਕਿੰਨਾ ਕੁ ਫਰਕ ਲੱਗਦਾ? ਜਿਹੜੇ ਸਿਆਸਤ ਦਾ ਰਾਜਨੀਤਿਕ ਲੋਕ ਆ, ਜਿਵੇਂ ਚੋਣਾਂ ਹੁੰਦੀਆਂ ਉੱਥੇ ਰੌਲਾ ਬਹੁਤ ਪੈਂਦਾ ਹੁੰਦਾ ਹਨਾ, ਇੱਥੇ ਕੋਈ ਅਮਨ ਸ਼ਾਂਤੀ ਜੀ ਆ, ਜੇ ਕੋਈ ਇੱਕ ਸਪੀਕਰ ਲੱਗਦੇ ਆ ਜਾਂ ਕੋਈ ਹੋਰ ਲੱਗਦੇ ਆ, ਇਕੱਲੇ ਅਸੀਂ ਸਾਈਨ ਬੋਰਡ ਹੀ ਦੇਖਦੇ ਆ?
ਕੱਲੇ ਸਾਈਨ ਬੋਰਡ ਆ ਜਾਂ ਘਰਾਂ 'ਚ ਪੇਪਰ ਆਉਂਦੇ ਆ ਜਾਂ ਕੋਈ ਆ ਕੇ ਤੁਹਾਡਾ ਨੋਕ ਟੋਕ ਕਰਦਾ।
ਪੇਪਰ। ਹਾਂਜੀ
ਨੋਕ ਡੋਰ ਕਰਦੇ।
ਜੀ।
ਵੱਧ ਤੋਂ ਵੱਧ ਸਭ ਤੋਂ ਵੱਡਾ ਉਹ ਆ, ਕੋਈ ਆ ਕੇ ਤੁਹਾਨੂੰ ਕਹੂ ਵੀ ਹਾਂ ਤੁਸੀਂ ਵੋਟ ਕਿਹਨੂੰ ਪਾਉਣੀ ਆ ਭਾਈ, ਸਾਡੀ ਆਹ ਪਾਰਟੀ ਨੂੰ ਪਾਇਓ, ਤੁਹਾਨੂੰ ਪੇਪਰ ਦੇ ਜੂ ਉਹ।
ਹਾਂ ਜੀ।
ਇਦੋਂ ਵੱਧ ਨਾ ਕੋਈ ਇਕੱਠ ਹੁੰਦਾ ਇੱਥੇ, ਨਾ ਕੋਈ ਰੈਲੀ ਹੁੰਦੀ ਆ, ਨਾ ਕੋਈ ਹੋਰ ਤੁਹਾਡੇ ਆ ਕੇ ਘਰੇ ਵੀ ਤੁਹਾਨੂੰ ਇਕੱਠ ਕਰਕੇ ਕਹਿੰਦਾ ਸਾਨੂੰ ਵੋਟ ਪਾਓ, ਸਾਨੂੰ ਪਾਓ, ਇੰਨਾ ਨਹੀਂ ਕਰਦੇ ਇੱਥੇ।
ਨਹੀਂ, ਜਿਵੇਂ ਬੋਰਡ ਲੱਗੇ ਹੁੰਦੇ ਆ ਕਈਆਂ ਦੇ, ਜਿਵੇਂ ਹੁਣ ਉਹ ਦੱਸਿਆ ਸੀ ਵੀ ਇੱਕ ਤੋਂ ਦੂਜਾ, ਇੱਕ ਬੰਦਾ ਹੀ ਦੋ ਦੋ ਤਿੰਨ ਤਿੰਨ ਬੋਰਡ ਇੱਕ ਪਾਰਟੀ ਦੇ, ਅੱਡ ਅੱਡ ਪਾਰਟੀਆਂ ਦੇ ਇੱਕ ਘਰ 'ਚ ਹੀ ਲੱਗੇ ਹੁੰਦੇ ਆ, ਉਹ ਨਹੀਂ ਇੱਥੇ?
ਬੋਰਡ ਲੱਗੇ ਆ ਰੋਡਾਂ ਤੇ, ਉਹ ਨਹੀਂ ਕਰਦੇ, ਉਹ ਨਹੀਂ ਹੈ।
ਨਹੀਂ, ਉਹ ਨਹੀਂ ਹੈਗੀ ਚੀਜ਼।
ਹਾਂ
ਜੇ ਉਹ ਪਹਿਲਾਂ ਤੁਹਾਨੂੰ ਪੁੱਛਣਗੇ ਜਿਹੜੇ ਪਾਰਟੀ ਵਾਲੇ ਆ ਵੀ ਤੂੰ ਤੁਹਾਡੇ ਅਸੀਂ ਜਿਹੜੀ ਪ੍ਰਾਪਰਟੀ ਆ ਇਹਦੇ 'ਚ ਬੋਰਡ ਲਾ ਸਕਦੇ ਜਾਂ ਨਹੀਂ, ਜੇ ਤਾਂ ਤੁਸੀਂ ਉਹਨਾਂ ਨੂੰ ਪਰਮਿਸ਼ਨ ਦਿਓਗੇ ਕਿ ਹਾਂ ਲਾ ਸਕਦਾ, ਫਿਰ ਤਾਂ ਉਹ ਲਾਉਣਗੇ, ਨਹੀਂ ਤਾਂ ਨਹੀਂ।
ਹਾਂ ਹਾਂ ਜੀ। ਹਾਂ। ਤੇ ਜਿਹੜਾ ਟਰੰਪ ਸਰਕਾਰ ਬਣੀ ਆ ਜੀ, ਕਿੰਨਾ ਕੁ ਅਸਰ ਪਿਆ ਇੱਥੇ ਹੁਣ? ਜਿਵੇਂ ਪਹਿਲਾਂ ਲਿਬਰਲ ਪਾਰਟੀ ਸੀ, ਜਸਟਿਨ ਟਰੂਡੋ ਨੇ ਅਸਤੀਫਾ ਦਿੱਤਾ ਸੀ, ਤੇ ਹੁਣ ਕਿੰਨਾ ਕੁ ਲੱਗਦਾ ਵੀ ਉਹ ਕਿਹੜੀ ਅੱਪ ਲੱਗਦੀ ਆ ਪਾਰਟੀ ਤਿੰਨ ਪਾਰਟੀਆਂ ਚੋਂ?
ਹੁਣ ਤਾਂ ਲੇਬਰ ਹੀ ਲੱਗਦੀ ਆ। ਇਹ ਜੋ ਨਵਾਂ ਬਣਿਆ ਜਿਹੜਾ ਇਹਦੀ ਵਧੀ ਆ ਜਦੋਂ ਦਾ ਇਹ ਬਣਿਆ।
ਅੱਛਾ।
ਪਹਿਲਾਂ ਜਦੋਂ ਟਰੂਡੋ ਸੀ ਉਦੋਂ ਉਹ ਡਾਊਨ ਆ ਗਿਆ ਸੀ ਬਹੁਤ, ਘਟ ਗਿਆ ਸੀ ਉਹਦੀ, ਮਤਲਬ ਜਿਹੜੀ ਸਪੋਰਟ ਸੀ ਉਹ ਬਹੁਤ ਘਟ ਗਈ ਸੀ।
ਹਾਂ ਜੀ। ਤੇ ਇੱਕ
ਜਦੋਂ ਦਾ ਇਹ ਬਣਿਆ ਇਹ ਤਾਂ ਇਹਨਾਂ ਦੀ ਹੁਣ ਵਧੀ ਆ। ਕਿਉਂ ਸਿੰਦਰ? ਇਹ
ਹਾਂਜੀ
ਹਾਂ
ਜ਼ਿਆਦਾ ਸਿੰਦਰ ਨੂੰ ਇਹਨਾਂ ਨੂੰ ਪਤਾ, ਇਹਨਾਂ ਨੂੰ ਪੁੱਛ।
ਹਾਂਜੀ।
ਸੁਰਿੰਦਰ ਜੀ, ਇੱਕ ਜਿਵੇਂ ਪੰਜਾਬ 'ਚ ਕੀ ਹੁੰਦਾ ਵੀ ਇੱਕ ਬਾਪੂ ਨੇ ਫੈਸਲਾ ਕਰਨਾ ਹੁੰਦਾ ਵੀ ਕਿਹੜੀ ਪਾਰਟੀ ਨੂੰ ਆਪਾਂ ਵੋਟ ਪਾਉਣੀ ਆ, ਤੇ ਕਈ ਵਾਰੀ ਇੱਕ ਪਾਰਟੀ ਨਾਲ ਬਾਪੂ ਲੰਬੇ ਸਮੇਂ ਤੋਂ ਜੁੜਿਆ ਹੁੰਦਾ ਤੇ ਉਹ ਕਹਿੰਦਾ ਵੀ ਆਹੀ ਪਾਰਟੀ ਨੂੰ। ਇੱਥੇ ਕਿਵੇਂ ਆ?
ਇੱਥੇ ਨਹੀਂ ਜੀ ਇੱਦਾਂ, ਇੱਥੇ ਹਰ ਇੰਡੀਪੈਂਡੈਂਟ ਵਾ, ਤੇ ਜਿਹਨੂੰ ਦਿਲ ਕਰਦਾ ਉਹਨੂੰ ਵੋਟ ਪਾਓ। ਆਪਣੇ ਨਿਆਣਿਆਂ ਨੂੰ ਵੀ ਨਹੀਂ ਜਿਹੜੇ ਸਿਆਣੇ ਬੰਦੇ ਕਹਿੰਦੇ ਵੀ ਤੁਸੀਂ ਫਲਾਣੇ ਨੂੰ ਵੋਟ ਪਾਓ, ਨਾ ਨਿਆਣੇ ਤਾਂ ਪਾਉਂਦੇ ਵੀ ਨਹੀਂ, ਆਪਣੀ ਮਰਜ਼ੀ ਨਾਲ ਵੋਟ ਪਾਉਣੀ।
ਹਾਂ, ਅੱਛਾ। ਹੂੰ।
ਇੰਡੀਪੈਂਡੈਂਟ ਆ, ਜਿੱਥੇ ਕਿਸੇ ਦਾ ਦਿਲ ਕਰਦਾ ਉਹ ਪਾ।
ਤੇ ਇੱਕ ਹੋਰ ਵੀ ਦੱਸਦੇ ਆ ਵੀ ਇਹ ਚੋਣਾਂ ਤੋਂ ਪਹਿਲਾਂ ਵੀ ਵੋਟਾਂ, ਮਤਲਬ ਉੱਥੇ ਜਾ ਕੇ ਜਿੱਥੇ ਪੋਲਿੰਗ ਸਟੇਸ਼ਨ ਬਣੇ ਹੁੰਦੇ ਆ, ਸਕੂਲ ਹੁੰਦੇ ਆ ਜਿਵੇਂ, ਉਹ ਕਿਵੇਂ ਵੋਟਾਂ ਹੁੰਦੀਆਂ ਜੀ
ਐਡਵਾਂਸ ਵੋਟਿੰਗ ਪੈਂਦੀ ਹੈ ਜੀ।
ਹਾਂਜੀ, ਉਹ
ਐਡਵਾਂਸ ਜਿਹੜੀ?
ਐਡਵਾਂਸ ਉਹ ਦਿਨ ਰੱਖੇ ਹੁੰਦੇ ਆ ਕਿਹੜੇ ਕਿਹੜੇ ਦਿਨ ਪਾਉਣਾ
ਐਡਵਾਂਸ VOTING ਆ ਜੀ।
ਅੱਛਾ, ਕਿਵੇਂ ਸੁਰਿੰਦਰ ਜੀ, ਕਿਵੇਂ ਕਿਹੜੇ
ਉਹਨਾਂ ਦਾ ਕਰੋ।
ਇਹ ਉਹੋ ਜੀ ਐਡਵਾਂਸ VOTING ਆ,
ਦਿਨ ਹੁੰਦੇ ਆ ਉਹ?
ਉਹ ਅਜੇ ਕਲੀਅਰ ਨਹੀਂ ਹੈਗਾ।
ਅੱਛਾ,
ਤੁਸੀਂ ਮੇਲ ਰਾਹੀਂ ਵੀ ਕਰ ਸਕਦੇ ਹੋ।
ਹਾਂ,
ਜਦੋਂ ਜਿਹਨੀ ਜਿੱਦਾਂ ਮਿਲਟਰੀ ਚੋਂ ਆ, ਹੋਰ ਬੰਦੇ ਜਿਹੜੇ ਨੇੜੇ ਨਹੀਂ ਹੈਗੇ, ਉਹਨਾਂ ਮਹੀਨਾ ਡੇਢ ਮਹੀਨਾ ਵੀ ਪਹਿਲਾਂ ਉਹਨਾਂ ਨੂੰ ਮਿਲ ਜਾਂਦਾ, ਉਹ ਪੋਸਟ ਕਰ ਸਕਦੇ।
ਅੱਛਾ ਅੱਛਾ, ਉਹ ਪੋਸਟ ਕਰ।
ਦੂਜੇ ਜਿਹੜੇ ਆ, ਕਿਉਂਕਿ ਕੰਮਾਂ ਕਾਰਾਂ ਵਾਲੇ ਆ, ਉਹਨਾਂ ਦੀ ਕਨਵੀਨੀਐਂਟ ਲਈ ਹਫ਼ਤਾ 2 ਹਫ਼ਤੇ ਪਹਿਲਾਂ ਖੋਲ੍ਹ ਦਿੰਦੇ ਆ ਵੀ ਇੰਨੇ ਵਜੇ ਤੋਂ ਇੰਨੇ ਵਜੇ ਤੇ ਤੁਸੀਂ ਫਲਾਨੇ ਥਾਂ ਪਾ ਸਕਦੇ।
ਹੂੰ, ਅੱਛਾ।
ਹਾਂਜੀ, ਤੁਸੀਂ ਉੱਥੇ ਵੋਟ ਪਾ ਸਕਦੇ ਹੋ ਐਡਵਾਂਸ।
ਤੇ ਉਹ ਪ੍ਰਚਾਰ ਹੁਣ ਚੱਲ ਪਿਆ, ਜ਼ਿਆਦਾ ਆਉਣ ਲੱਗ ਗਏ ਤੁਹਾਡੇ ਇੱਥੇ ਸੱਥਾਂ 'ਚ ਵੀ ਕੋਈ ਆਉਂਦੇ ਹੋਣੇ ਉਹ ਤਾਂ, ਜਿਵੇਂ ਇੱਥੇ ਇੱਥੋਂ ਦਾ ਤਾਂ ਜਿਹੜਾ ਉਮੀਦਵਾਰ ਆ ਵੈਸੇ ਇੰਡੀਪੈਂਡੈਂਟ ਵੈਸੇ ਹੀ ਆ ਜਾਂਦਾ, ਕੋਈ ਨਾਲ ਰੌਲਾ ਗੋਲਾ ਜਿਹਾ ਨਹੀਂ ਹੁੰਦਾ ਜਿਵੇਂ ਸਾਡੇ ਵਾਲੇ ਪੰਜਾਬ 'ਚ ਆਪਾਂ ਪਹਿਲਾਂ ਤੁਸੀਂ ਵੀ ਦੇਖਦੇ
ਨਹੀਂ ਜੀ, ਇੱਦਾਂ ਨਹੀਂ ਜੀ। ਦੇਖੋ ਜੀ,
ਨਹੀਂ, ਉਹ ਕੱਲੇ ਕੱਲੇ ਆਉਂਦੇ ਆ ਜੀ, ਉਹ ਤਾਂ ਕੱਲੇ
ਹੋਵੋਗੇ।
ਇੱਦਾਂ ਦੀ ਗੱਲ ਹੈ ਨਾ, ਮੈਂ ਕਿਸੇ ਦੀ ਗੱਲ ਨਹੀਂ ਕਰਦਾ। ਮੈਨੂੰ ਟੈਲੀਫੋਨ ਆਇਆ ਕਿਸੇ ਪਾਰਟੀ ਦਾ ਵੀ ਵੋਟ ਸਾਨੂੰ ਤੁਸੀਂ ਕਿਹਨੂੰ ਪਾਉਂਗੇ?
ਹਾਂ,
ਮੈਂ ਕਿਹਾ ਵੀ ਮੈਂ ਹਜੇ ਆਪਣਾ ਮਾਈਂਡ ਨਹੀਂ ਬਣਾਇਆ ਤੇ ਇਹ ਮੇਰਾ ਆਪਣਾ ਫੈਸਲਾ ਆ, ਮੈਂ ਕਿਸੇ ਨੂੰ ਦੱਸਣਾ ਨਹੀਂ, ਕਨਫੀਡੈਂਸ਼ੀਅਲ ਹੈ ਜੀ।
ਠੀਕ ਹੈ। ਹੂੰ, ਅੱਛਾ, ਹਾਂ ਠੀਕ, ਗੁਪਤ ਆ ਤਾਂ ਹੈ ਹੀ ਗੁਪਤ ਹੁੰਦਾ ਨਾ।
ਫਿਰ ਇੱਦਾਂ ਨਹੀਂ ਗੱਲ ਹੈਗੀ।
ਇੱਥੇ ਕੋਈ ਵੀ ਦੱਸਦਾ ਨਹੀਂ ਕਿਸੇ ਨੂੰ।
ਇੱਦਾਂ ਹੈਗਾ ਕਦੇ ਕਦੇ ਕੋਈ ਬੰਦਾ ਡੋਰ ਕਰਕੇ ਕੱਦਾ ਵੀ ਜੀ ਫਲਾਨੀ ਪਾਰਟੀ ਵੱਲੋਂ ਆਏ ਆ, ਵੋਟ ਸਾਨੂੰ ਦਿਓ।
ਵੋਟ ਸਾਨੂੰ
ਤੇ ਇੱਥੇ ਕਿੰਨਾ ਕੁ ਰੋਲ ਆ ਵੱਡਾ ਵੀ ਜਿਹੜਾ ਪੰਜਾਬੀ ਲੋਕਾਂ ਦਾ, ਇਹਨਾਂ ਦੇ ਜੇ ਕੋਈ ਵੀ ਸਰਕਾਰ ਬਣੇ ਤਾਂ ਪੰਜਾਬੀ ਤਾਂ ਬਹੁਤ ਆ ਇੱਥੇ ਹੁਣ ਚਾਰ ਚੁਫੇਰੇ ਦੇਸ਼ਾਂ 'ਚ ਪੰਜਾਬੀ ਲੋਕ, ਸਿੱਖ ਕਮਿਊਨਿਟੀ ਜ਼ਿਆਦਾ ਆ ਗਈ ਜਾਂ ਪੰਜਾਬੀ, ਇਹ ਤੇ ਕਿੰਨਾ ਕੁ ਲੱਗਦਾ ਵੀ ਕਿੰਨਾ ਕੁ ਲੱਗਦਾ?
ਹਾਂਜੀ, ਬਹੁਤ ਵੱਡਾ ਰੋਲ ਹੋਇਆ ਜੀ, ਪਰ ਇੱਕੋ ਗੱਲ ਦੀ ਕਮੀ ਆ ਵੀ ਕੁਛ ਪਰਸੈਂਟ ਤੇ ਜਿਹੜੇ ਬੰਦੇ ਆ ਉਹਨਾਂ ਦੀ ਵੋਟਾਂ ਬਣੀਆਂ ਵੀ ਉਹ ਪਾਉਣ ਨਹੀਂ ਜਾਂਦੇ।
ਪਾਉਣ ਨਹੀਂ ਜਾਂਦੇ,
ਕੀ ਕਾਰਨ, ਕਿਉਂ ਵੀ ਕਿਉਂ ਨਹੀਂ ਜਾਂਦੇ?
ਤੇ ਜਦੋਂ ਉੱਦਾਂ ਹੀ ਜੀ ਪਏ ਜਿੱਦਾਂ ਦਿਲਚਸਪੀ ਨਹੀਂ।
ਦਿਲਚਸਪੀ ਹੈ ਨਹੀਂ ਗੀ ਬਸ।
ਨਾਲੇ ਖਾਸ ਕਰਕੇ ਸਰੀ ਚ, ਐਡਮਿੰਟਨ, ਟੋਰਾਂਟੋ, ਦੋ ਤਿੰਨ ਏਰੀਆ ਜਿੱਥੇ ਪੰਜਾਬੀਆਂ ਦਾ ਅਸਰ ਪੈਂਦਾ ਜ਼ਿਆਦਾ, ਬਾਕੀ ਸਾਰੇ ਕੈਨੇਡਾ 'ਚ ਨਹੀਂ ਹੈਗਾ, ਸਾਰੇ ਕੈਨੇਡਾ 'ਚ ਨਹੀਂ ਹੈਗਾ।
ਨਹੀਂ ਇਹ ਤਾਂ ਹਾਂ, ਅੱਛਾ ਅੱਛਾ, ਸਾਰੇ ਕੈਨੇਡਾ 'ਚ ਨਹੀਂ।
ਇੱਥੇ ਜਿਹੜੇ
ਸਰੀ ਚ ਜਿੱਥੇ ਜ਼ਿਆਦਾ
ਸਰੀ ਤਾਂ ਫਿਰ ਆਪਣਾ ਹੈਗੀ ਪੰਜਾਬੀ ਜ਼ਿਆਦੇ ਆ।
ਸੀਨੀਅਰ ਸਿਟੀਜ਼ਨ ਇੱਥੇ ਦੇ ਆ, ਸਿਟੀਜ਼ਨ ਲਈ ਹੋਆ ਨਹੀਂ, ਉਹਨਾਂ ਦੀਆਂ ਵੋਟਾਂ ਆ।
ਹਾਂਜੀ,
ਜਿਹੜੇ PR ਆ ਉੱਦਾਂ ਉਹਨਾਂ ਦੀਆਂ ਨਹੀਂ।
ਅੱਛਾ, ਜਿਹੜਾ ਇੱਥੋਂ ਦਾ ਵਸਨੀਕ ਆ, ਪੱਕਾ
ਉਹਨਾਂ ਦੀ ਵੋਟ ਉਹਦੀ
ਹਾਂਜੀ ਹਾਂ,
ਵਸਨੀਕ ਆ, ਉਹਨਾਂ ਦੀ
ਵੋਟ ਹੀ ਆ, ਸਿਟੀਜ਼ਨਸ਼ਿਪ ਆ ਜਿਹਦੇ ਕੋਲੇ, ਦੂਜਿਆਂ ਨਹੀਂ ਪਾ ਸਕਦੇ।
ਸਿਟੀਜ਼ਨਸ਼ਿਪ ਆ ਜਿਹਦੇ ਕੋਲ, PR ਵਾਲੇ ਨਹੀਂ ਵੋਟ ਪਾ।
ਯਾਨੀ ਕਿ ਇੱਕ ਕੰਮ ਤਾਂ ਹੁੰਦਾ ਨਾ ਵੀ ਸਾਡੇ ਲਈ ਪਹਿਲਾਂ ਅਸੀਂ ਚੁਣਿਆ ਸੀ ਜਿਹੜਾ ਸਾਡਾ ਨੁਮਾਇੰਦਾ ਸੀ, MLA ਸੀ ਜਾਂ ਕੋਈ MP ਆਪਾਂ ਚੁਣਦੇ ਆ, ਕੰਮ ਤਾਂ ਦੇਖਦੇ ਹੋਣਗੇ ਨਾ ਵੀ ਕੰਮ ਕਿੰਨਾ ਕੁ ਸਾਡੇ ਕੰਮ ਆਇਆ, ਇਹ ਕਿਹੜੇ ਕੰਮ ਹੁੰਦੇ ਆ ਜਿਹੜੇ ਜ਼ਿਆਦਾਤਰ ਉਹਨੂੰ ਕਰਨੇ ਪੈਂਦੇ ਆ?
ਹਾਂਜੀ, ਇਹ ਇੱਦਾਂ ਦੇਖਦੇ ਜੀ ਪਈ ਕਮਿਊਨਿਟੀ ਦੇ ਲਈ, ਸਾਰੀ ਕਮਿਊਨਿਟੀ ਲਈ, ਜਿੱਦਾਂ ਮੈਂ ਆਪਣਾ ਇੱਦਾਂ ਨਹੀਂ ਵੀ ਸਾਡੀ ਕਮਿਊਨਿਟੀ ਲਈ
ਕੱਲੇ ਬੰਦੇ ਲਈ ਨਿੱਜੀ ਕੰਮ
ਨਿੱਜੀ ਕੋਈ ਨਹੀਂ।
ਹਾਂ, ਨਿੱਜੀ ਕੰਮ ਨਹੀਂ, ਕਿੰਨਾ ਕੁ ਇਹਨੇ ਕੀਤਾ,
ਨਾ ਕੋਈ ਕਰਦਾ ਹੀ ਹੈ ਨਾ ਕੋਈ।
ਅੱਛਾ,
ਕਿੰਨਾ ਕੁ ਇਹ ਬਾਰੀ ਉੱਥੇ ਹਾਊਸ ਆਫ ਕਾਮਨ ਚ ਬੋਲਿਆ ਹੈ ਜੀ।
ਹਾਂ ਹਾਂ,
ਤੇ ਜੇ ਉੱਥੇ ਜਾ ਕੇ ਗੱਲੇ ਨਹੀਂ ਕਰਦਾ ਫਿਰ ਉਹਦਾ ਤਾਂ ਕੋਈ ਫਾਇਦਾ ਹੈ ਨਹੀਂ ਗਾ। ਬੰਦਾ ਇੱਦਾਂ ਜ਼ਰੂਰ ਦੇਖਦਾ ਆ ਵੀ ਇਲਾਕੇ ਦੇ ਵਿੱਚ ਆਉਂਦਾ ਆ, ਜਿੱਦਾਂ ਸਾਡੇ ਲਿਬਰਲ ਪਾਰਟੀ ਵਾਲੇ ਆ ਹੈ ਜੀ, ਉਹ ਹਰੇਕ 2-3 ਮਹੀਨੇ ਉਹਨਾਂ ਦੀ ਫ੍ਰੀ ਮੇਲ ਆਉਂਦੀ ਆ। ਜਿਹੜੇ MP ਆ ਉਹ ਉਹਨਾਂ ਦੀ ਪੋਸਟ ਜਿਹੜੀ ਕਰਦੇ ਉਹਦੇ ਪੈਸੇ ਨਹੀਂ ਲੱਗਦੇ।
ਅੱਛਾ ਜੀ,
ਉਹ ਫਿਰ ਤੁਹਾਨੂੰ ਵੀ ਮੈਂ ਆਹ ਕੰਮ ਕੀਤੇ ਆ, ਤੁਹਾਨੂੰ ਘਰ ਮੇਲ ਆ ਜਾਂਦੀ ਆ ਜੇ ਉਹ ਪਾਉਣ।
ਤੇ ਜਿਹੜਾ ਵੈਸੇ ਜੇ ਸੋਚੀਏ ਪੰਜਾਬ 'ਚ ਜਿਵੇਂ ਰੌਲਾ ਗੋਲਾ ਹੁੰਦਾ, ਉੱਥੇ ਇਹਦਾ ਵੋਟ ਵੇਚੀ ਜਾਂਦੀ ਆ, ਦੌਰ ਸ਼ਰਾਬਾਂ ਦੇ ਵੀ ਚੱਲਦੇ ਆ ਤੇ ਹੋਰ ਕੁਝ ਵੀ ਲਾਲਚ ਦਿੱਤੇ ਜਾਂਦੇ ਆ, ਇੱਥੇ ਕਿ ਤਾਂ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਕੋਈ ਹੁੰਦੀ?
ਨਹੀਂ ਜੀ, ਨਹੀਂ।
ਨਹੀਂ,
ਗਰੇਵਾਲ ਸਾਹਿਬ, ਤੁਸੀਂ ਦੱਸਿਓ ਕੋਈ ਮਾੜੀ ਮੋਟੀ ਗੱਲ ਹੈ।
ਨਹੀਂ ਜੀ, ਨਹੀਂ, ਇੱਥੇ ਸ਼ਰਾਬ ਸ਼ਰੂਬ ਦਾ ਕੋਈ ਨਹੀਂ ਹੈ ਜੀ, ਕਿਸੇ ਨੂੰ ਬਿਲਕੁਲ ਹੀ ਨਹੀਂ ਹੈ।
ਨਹੀਂ, ਸ਼ਰਾਬ ਤੋਂ ਕਈ ਵਾਰੀ ਆਪਾਂ ਜਿਵੇਂ ਉੱਥੇ ਤਾਂ ਕੁਝ ਲੋਕ ਆਖਦੇ ਹੁੰਦੇ ਵੋਟ ਇੰਨੀ ਖਰੀਦਣੀ ਪੈਂਦੀ ਆ, ਉਹਨਾਂ ਨੂੰ ਖਰੀਦ ਲੈਂਦੇ ਆ ਉਹ,
ਸ਼ਰਾਬ ਵਾਲਾ ਕੰਮ ਇੱਥੇ ਫਿਰ ਤਾਂ ਇੰਡੀਆ ਵਾਲਾ ਕੰਮ ਹੀ ਹੋ ਗਿਆ।
ਨਾ, ਇੱਥੇ ਕੋਈ ਖਰੀਦਦਾ ਨਹੀਂ ਕਿਸੇ ਦੀ ਵੋਟ, ਕਿਸੇ ਨੂੰ ਕਹਿੰਦੇ ਵੀ ਨਹੀਂ ਹੈਗੇ।
ਇੱਥੇ ਕਹਿੰਦੇ ਆ ਵੀ ਨਹੀਂ ਤੁਹਾਡੇ ਘਰੇ ਆ ਕੇ ਤੇ ਖਰੀਦਣੀ ਕਾਹਦੇ ਨਾਲ,
ਉਹਦਾ ਨੁਕਸਾਨ ਹੀ ਆ ਉਹਨਾਂ ਨੂੰ ਉਹ ਉੱਪਰ।
ਉਹਦਾ ਨੁਕਸਾਨ ਆ।
ਨਹੀਂ ਜਾਂਦੇ, ਉਹ ਜਾਂਦੇ ਹੀ ਨਹੀਂ।
ਨਾ ਜੀ ਨਾ, ਵੋਟ ਦਾ ਇੱਥੇ ਤੁਹਾਡੀ ਮਰਜ਼ੀ ਆ ਕਿਹਨੂੰ ਪਾਉਣੀ ਆ ਨਹੀਂ ਪਾਉਣੀ।
ਹਾਂ, ਉਹਨਾਂ ਰੌਲੇ ਤੋਂ ਡਰਦੇ ਆ, ਰੌਲਾ ਤਾਂ ਪੈਣਾ ਹੀ ਪੈਣਾ।
ਘਰ 'ਚ ਨਹੀਂ, ਚਾਰ ਜੀ ਆ, ਘਰ 'ਚ ਨਹੀਂ ਦੱਸਦੇ ਇੱਕ ਦੂਜੇ ਨੂੰ ਮੈਂ ਕਿਹਨੂੰ ਪਾਉਣੀ ਆ ਜੀ।
ਇੱਕ ਬਾਈ ਜੀ, ਜਿਹੜੇ ਬੱਚੇ ਆ ਹੁਣ ਸਾਡੇ ਇੱਥੇ ਪੜ੍ਹ ਕੇ ਆ ਗਏ, ਕੁਛ ਤਾਂ ਤੁਹਾਡੇ ਬੱਚੇ ਆ ਜਿਹੜੇ ਉਹ ਤਾਂ ਤੁਸੀਂ ਤਾਂ ਪਹਿਲਾਂ ਦੇ ਆਏ ਆ, ਕੁਛ ਤੁਸੀਂ ਪੱਕੇ ਹੋ ਹਨਾ, ਤੇ ਜਿਹੜੇ ਹੁਣ ਨਵੇਂ ਆਉਂਦੇ ਆ, ਜਿਵੇਂ ਹੁਣ 30 30 40 40 ਲੱਖ ਰੁਪਈਆ ਲਾ ਕੇ ਆਉਂਦੇ ਆ ਬੱਚੇ ਇੱਥੇ, ਪਹਿਲਾਂ ਜਸਟਿਨ ਟਰੂਡੋ ਵੇਲੇ ਬੜੇ ਮੰਨ ਲਓ ਬੱਚੇ ਆਏ ਕਰਕੇ ਆਏ ਆ, ਉਹਨਾਂ ਦਾ ਕੰਮ ਨਹੀਂ ਮਿਲਦਾ ਉਹਨਾਂ ਨੂੰ, ਕੰਮ ਦੀ ਮੰਨ ਲਓ ਕਮੀ ਆਈ ਹੈ ਇੱਥੇ। ਤੇ ਤੁਹਾਨੂੰ ਵੀ ਲੱਗਦਾ ਤਾਂ ਹੋਣਾ ਕਿਸੇ ਨਾ ਕਿਸੇ ਟਾਈਮ ਤੇ ਤੁਹਾਡੇ ਕੋਲੇ ਵੀ ਕੋਈ ਗੱਲ ਕਰਦਾ, ਯਾਰ ਸਾਡੇ ਬੱਚੇ ਨੂੰ ਕੰਮ ਦਵਾ ਦਿਓ, ਕੋਈ ਕਈ ਵਾਰੀ ਫੋਨ ਆ ਜਾਂਦਾ ਹਨਾ ਆਪਣੇ ਪਿੰਡੋਂ ਜਾਂ ਕੋਈ ਰਿਸ਼ਤੇ ਨਾਤੇ ਵਾਲਿਆਂ ਦਾ, ਇਹ ਜਿਹਾ ਤਾਂ ਤੁਹਾਨੂੰ ਵੀ ਦੁੱਖ ਹੁੰਦਾ ਯਾਰ ਸਾਡੇ ਬੱਚੇ ਉਹ ਜਿਹੜੇ ਇੰਨਾ ਲੱਖਾਂ ਰੁਪਈਆ ਲਾ ਕੇ ਆ ਗਏ ਹਨਾ, ਕੋਈ ਜ਼ਮੀਨਾਂ ਵੇਚ ਕੇ ਆਇਆ, ਕੋਈ ਘਰ ਬਾਰ ਗਿਰਵੀ ਰੱਖ ਕੇ ਆਇਆ।
ਹਾਂਜੀ ਬਿਲਕੁਲ ਜੀ, ਪਰ ਜਿੱਦਾਂ ਗੱਲ ਹੋਇਆ ਜੀ, ਇਹਦੇ ਵਿੱਚ ਦੋ ਗੱਲਾਂ ਆ।
ਜੀ।
ਜਦੋਂ ਜਿਹੜਾ EMPLOYER ਆ ਉਹ EMPLOYEE ਰੱਖਦਾ, ਇੱਕ ਤਾਂ ਉਹਦੇ ਵਿੱਚ ਉਹ ਸਕਿੱਲ ਦੇਖਦਾ, ਪਰ ਕਈ ਜੋਬਾਂ ਨੌਨ ਸਕਿੱਲ ਵਾ, ਉਹਦੀ ਸਕਿੱਲ ਦੀ ਲੋੜ ਨਹੀਂ।
ਹੂੰ ਹੂੰ
ਤੇ ਇਹ ਜਿਹੜੇ ਫਿਰ ਜਦੋਂ ਉੱਥੋਂ ਸਟੂਡੈਂਟ ਆ ਕੇ ਇਹ ਘੱਟ ਪੇ ਦੇ ਉੱਤੇ ਉਹਨਾਂ ਨੂੰ ਘੱਟ EMPLOYER ਘੱਟ ਪੈਸੇ ਦਿੰਦਾ ਮਿਨੀਮਮ ਪੇ ਦੇ ਉੱਤੇ।
ਜੀ।
ਜਦੋਂ ਕਿ ਇੱਥੇ ਦੇ ਬੱਚੇ ਆ ਉਹ ਮਿਨੀਮਮ ਪੇ ਨੂੰ ਕਹਿੰਦੇ ਵੀ ਸਾਡੇ ਲਈ ਬਹੁਤ ਘੱਟ ਵਾ, ਅਸੀਂ ਕਰਕੇ ਖੁਸ਼ ਨਹੀਂ। ਵੀ ਇੱਦਾਂ ਉਹ ਨਿਆਣੇ ਜ਼ਰੂਰ ਮਨ ਦੇ ਵਿੱਚ ਕਰਦੇ ਪਏ ਜਦੋਂ ਹੈਗੇ ਆ ਇਹ ਘੱਟ ਪੈਸੇ ਲੈ ਕੇ ਗੋਰੇ ਵੀ ਕਰਦੇ ਆ, ਇਹ ਕੰਮ ਕਰਦੇ ਆ, ਸਾਡੀਆਂ ਜੋਬਾਂ ਖੋਹਦੇ ਆ, ਸਾਡੀਆਂ ਤਨਖਾਹਾਂ ਤਾਂ ਉਹਨੂੰ ਨਹੀਂ ਚੱਕ ਕੈਸ਼ ਕਰੀ ਜਾਂਦੇ।
ਜਿਹੜੇ ਕੈਸ਼ ਬਹੁਤ ਕਰੀ ਜਾਂਦੇ ਜੀ, ਕੈਸ਼ ਕਰੀ ਜਾਂਦੇ ਆ,
ਜਿਵੇਂ ਗੋਰੇ ਤਾਂ ਕਹਿੰਦੇ ਆ ਵੀ ਸਾਡਾ ਨੁਕਸਾਨ ਕਰਦੇ ਆ ਇੱਥੋਂ ਜ਼ਿਆਦਾ ਪੰਜਾਬੀ ਆ ਗਏ ਹਨਾ, ਆਪ ਉਹ
ਜਿਹੜੇ ਆਪਣੇ ਬੱਚੇ ਇੱਥੋਂ ਦੇ ਜੰਪ ਵਾਲਾ ਉਹ ਵੀ ਕਰਦੇ ਆ।
ਉਹ ਵੀ ਕਰਦੇ ਆ, ਉਹ ਵੀ ਕਰਦੇ।
ਵੀ ਕਰਦੇ ਆ।
ਉਹ ਕਹਿੰਦੇ ਆ ਨਾ ਵੀ ਮੈਂ ਉਹਨੇ ਤਾਂ 20 ਡਾਲਰ ਤੋਂ ਘੱਟ ਕਰਨੀ ਨਹੀਂ, ਉਹ 8 ਤੇ ਕਰੀ ਜਾਂਦਾ, 10 ਤੇ ਕਰੀ ਜਾਂਦਾ।
ਹਾਂ,
ਫਿਰ ਉਹ ਅਗਲੇ ਨੂੰ ਬੰਦਾ ਮਿਲ ਗਿਆ, ਉਹ ਤੈਨੂੰ ਨਹੀਂ ਰੱਖਦਾ ਜਿਹੜੇ ਇੱਥੋਂ ਵਾਲੇ, ਉਹਨਾਂ ਨੂੰ
ਅੱਛਾ,
ਨਾਲੇ ਕੈਸ਼ ਕਰੀ ਜਾਂਦੇ ਨੇ, ਕੈਸ਼ ਕਰੀ ਜਾਂਦੇ, ਟੈਕਸ ਨਹੀਂ
ਕੈਸ਼ ਕਰੀ ਜਾਂਦੇ ਆ,
ਕੈਸ਼ ਘੱਟ ਨਹੀਂ
ਦੇਣਾ ਨੇ।
ਉਹਨਾਂ ਤੇ ਇਹ ਅਸਰ ਪੈਂਦਾ।
ਪੈਂਦੇ,
ਹਾਂਜੀ, ਟੈਕਸ ਨਹੀਂ ਦੇਣਾ।
ਇੱਥੇ ਦੇ ਜੀ ਬੋਰਨ ਜਿਹੜੇ ਔਖਾ ਕੰਮ ਨਹੀਂ ਕਰਦੇ।
ਇਹ ਗੱਲ ਵੀ ਹੈ।
ਹਾਂ, ਕੰਸਟਰਕਸ਼ਨ ਕੋਈ ਵੀ ਇੱਥੇ ਦਾ ਬੋਰਨ ਨਹੀਂ ਕੰਮ ਕਰਦਾ।
ਅੱਛਾ, ਬਾਹਰੋਂ ਜਿਹੜੇ ਆਪਾਂ ਆਉਣੇ ਆ ਉਹੀ ਉਹ
ਉਹ ਸੌਖਾ ਭਾਲਦੇ ਆ।
ਉਹ ਉਧਰ ਹੀ
ਕਰਦੇ
ਸੌਖਾ ਭਾਲਦੇ ਆ ਉਹ।
ਇਹ ਸੌਖਾ ਭਾਲਦੇ ਆ।
ਹਾਂ, ਕਿਹੜਾ ਔਖਾ ਤਾਂ ਉਹ ਤਾਂ ਤੇਰੇ ਮੇਰੇ ਵਰਗੇ ਹੀ ਕਰਨੇ ਆ ਜਿਹੜਾ।
ਹਾਂ ਜੀ।
ਤੇ ਫਾਰਮ ਆ, ਉਹ ਫਾਰਮ 'ਚ ਸਾਰੇ ਵੱਡੀ ਉਮਰ ਦੇ ਕੰਮ ਕਰਦੇ ਆ,
ਜਿਹੜੇ ਆ ਬੇਰੀਆਂ ਤੋੜਨ ਤੋਂ ਲੈ ਕੇ ਜਾਂ ਦੂਜੇ ਖੇਤੀ ਦੇ ਕੰਮ ਹੁੰਦੇ ਆ ਸਾਰੇ।
ਸਾਰੇ ਤਾਂ ਵੱਡੀ ਉਮਰ ਦੇ ਆ, ਬੁੜੀਆਂ ਬੰਦੇ ਜਿਹੜੇ ਆਉਂਦੇ, ਜਿਹੜੇ ਨਵੇਂ ਆਉਂਦੇ ਆ ਸਾਰੇ ਉਹ ਹੀ ਕੰਮ ਕਰਦੇ ਆ,
ਇਹ ਬੁੜੀਆਂ ਬੰਦੇ ਜਾਂਦੇ ਆ ਜੀ, ਸਾਰੇ ਜਾਂਦੇ, ਨਵੇਂ ਆਉਂਦੇ ਆ ਨਾ ਜਿਹੜੇ ਬਜ਼ੁਰਗ, ਉਹ ਜਾਂਦੇ ਨੇ ਬੇਰੀਆਂ ਤੋੜਨ।
ਅੱਛਾ,
ਜ਼ਿਆਦਾ ਕਰਕੇ ਨਵੇਂ।
ਜ਼ਿਆਦਾਤਰ ਕਿੱਥੇ ਆ ਜੀ, ਜਿਵੇਂ ਸਰੀ ਵਾਲੇ ਪਾਸੇ ਕਿੱਥੇ ਆ ਜ਼ਿਆਦਾਤਰ ਆ ਜਿਹੜੇ ਇਹ ਫਾਰਮ ਬਣੇ ਆ ਜਿਹੜੇ ਬੇਰੀਆਂ ਤੋੜਨ ਜਾਂ ਕੋਈ ਖੇਤੀ ਦੇ ਕੰਮ ਜ਼ਿਆਦੇ ਆ?
ਜ਼ਿਆਦਾ ਸਰੀ ਇੱਥੇ ਜ਼ਿਆਦਾ
ਸਰੀ 'ਚ ਆ ਜੀ, ਸਰੀ ਬਹੁਤ
ਨਹੀਂ,
ਸਰੀ
ਜ਼ਿਆਦੇ ਆ,
ਐਬਸਫੋਰਡ ਦੇ ਨਹੀਂ ਨੇੜੇ?
ਐਬਸਫੋਰਡ, ਹਾਂ ਹੈਗੇ ਆ
ਐਬਟਸਫੋਰਡ ਲੈਂਗਲੀ
ਐਕਸਪੋਰਟ ਵੀ ਆ, ਸਰੀ 'ਚ ਵੀ ਆ, ਬਹੁਤ ਜ਼ਿਆਦਾ।
ਜਿਹੜੇ BC ਚ ਆ ਜ਼ਿਆਦਾ।
ਵੀ।
BC ਚ।
ਹਾਂਜੀ,
ਤੇ ਹੁਣ ਕਿਵੇਂ ਲੱਗਦਾ ਰੁਝਾਨ ਵੀ ਘੱਟ ਕੁਛ ਲੱਗਦਾ ਵੀ ਆ ਪਿੱਛੇ ਡਰ ਜਿਹਾ ਪੈ ਗਿਆ ਵੀ ਲੋਕ ਆਉਣੋਂ ਹਟ ਕੇ ਘੱਟ ਘਟਣਗੇ ਹੁਣ ਲੱਗਦਾ ਵੀ ਪਹਿਲਾਂ ਜਿਹੜੇ ਆ ਗਏ ਉਹ ਸੈੱਟ ਨਹੀਂ ਹੋਏ, ਡਰ ਜਿਹਾ ਅੰਦਰ ਲੱਗਦਾ ਪੰਜਾਬ 'ਚ ਵੀ ਯਾਰ ਪਹਿਲਾਂ ਹੀ ਜਿਹੜੇ ਬੈਠੇ ਆ ਉਹਨਾਂ ਨੂੰ ਦੂਜੇ ਚੌਥੇ ਦਿਨ ਡਰਾ ਦਿੰਦੇ ਆ ਵੀ ਕੋਈ 50 ਲੱਖ ਕੱਢਣੇ ਆ ਜਾਂ ਕਿੰਨੇ ਕੱਢਣੇ ਆ ਸਰਕਾਰਾਂ ਨੇ। ਇਹ ਚੋਣਾਂ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਕੀ ਫੈਸਲੇ ਹੋਣਗੇ ਉਹਨਾਂ ਦੇ।
ਹਾਂਜੀ,
ਨਹੀਂ, ਹੁਣ ਬੱਚੇ ਘਟ ਗਏ ਆ ਜੀ ਅੱਗੇ ਨਾਲੋਂ।
ਹਾਂ
ਜਿਹੜੇ ਜਿੱਦਾਂ ਅੱਗੇ ਆਉਂਦੇ ਜਹਾਜ਼ਾਂ ਦੀ ਜਹਾਜ਼ ਭਰ ਕੇ ਹੁਣ ਆਉਂਦੇ ਸੀ, ਆਪਾਂ ਜਦੋਂ ਇੰਡੀਆ ਤੋਂ ਆਉਂਦੇ ਸੀਗੇ, ਘੱਟੋ ਘੱਟ ਅੱਧਾ ਜਹਾਜ਼ ਬੱਚਿਆਂ ਦਾ ਹੁੰਦਾ ਸੀਗਾ, ਜਿਨ੍ਹਾਂ ਦੇ ਬੈਗ ਪਿੱਛੇ ਪਾਏ ਹੁੰਦੇ ਸੀਗੇ।
ਹਾਂ ਜੀ
ਪਰ ਹੁਣ ਆਉਂਦੇ ਆ ਜਹਾਜ਼ 'ਚ ਮੇਰੇ ਖਿਆਲ ਇੱਕ ਦੋ ਸਟੂਡੈਂਟ ਹੁੰਦੇ ਆ, ਕੋਈ ਹੁੰਦਾ ਹੀ ਨਹੀਂ ਹੈ।
ਨਹੀਂ ਘਟੇ ਅੱਗੇ ਨਾਲੋਂ ਫਰਕ
ਬਹੁਤ ਜ਼ਿਆਦਾ ਘਟੇ ਆ,
ਹਾਂ,
ਆ, ਉੱਥੇ ਵੀ ਲੋਕਾਂ ਨੂੰ ਹੋ ਗਿਆ ਨਾ ਡਰ, ਹੈ ਵੀ ਡਰ,
ਡਰ ਹੈ
ਡਰ ਹੈ ਜੀ, ਡਰ ਹੈ, ਇੰਨੇ
ਹੈ ਵੀ ਡਰ ਆ
ਜਿਵੇਂ
ਪੈਸੇ
ਗੌਰਮੈਂਟ ਤੇ।
ਟਰੰਪ ਨੇ ਕਰਤਾ ਉੱਥੋਂ ਜਹਾਜ਼ ਰਿਪੋਰਟ ਕਰਕੇ ਭੇਜਤੀ ਹਨਾ।
ਹਾਂ, ਉਹ ਕੁਛ ਖੈਰ ਐਂ ਨਹੀਂ ਕਰਦੇ ਇਹ, ਫੜ ਫੜ ਨਹੀਂ ਚਾੜਦੇ, ਫੜ ਫੜ ਨਹੀਂ ਚਾੜਦੇ, ਛੇਤੀ ਕਰਿਆ ਕੁਛ ਨਹੀਂ, ਕੁਛ ਨਹੀਂ ਕਰਦੇ।
ਹੈ ਹਾਂ, ਅਜੇ ਤੱਕ ਤਾਂ ਨਹੀਂ ਕੋਈ ਇਹੋ ਜਿਹਾ ਕੁਛ ਕੀਤਾ ਇਹਨਾਂ ਨੇ ਪਹਿਲਾਂ ਕੋਈ ਮਾੜੇ ਮੋਟੇ
ਜਿਹੜੇ ਬੱਚੇ ਸਹੀ ਆ, ਪੜ੍ਹਦੇ ਆ, ਹੁਸ਼ਿਆਰ ਆ, ਉਹ ਸਾਰੇ ਪੱਕੇ ਹੋਣਗੇ, ਪੱਕੇ, ਉਹਨਾਂ ਨੂੰ ਨਹੀਂ ਕੱਢਦੇ ਇਹ, ਚਾਹੇ ਕੋਈ ਗੌਰਮੈਂਟ ਆ ਜਾਏ ਉਹਨਾਂ ਨੂੰ ਕੋਈ ਨਹੀਂ ਕੱਢਦੀ।
ਜੀ। ਇਹੋ ਜਿਹੀ ਕੀ ਗੱਲ ਨਹੀਂ, ਫਿਕਰ ਵਾਲੀ ਕੋਈ ਗੱਲ ਨਹੀਂ। ਮੈਨੂੰ ਸਹੀ ਗੱਲ ਆ ਵੀ ਇਹ ਡਰਾਇਆ ਜਿਹਾ ਜਾਂਦਾ ਉੱਥੇ ਨਾ
ਹਾਂ, ਜਿਹੜੇ ਸਹੀ ਆ, ਜਿਹੜੇ ਗਲਤ ਆ ਉਹਨਾਂ ਨੂੰ ਕੱਢਣਗੇ।
ਡਰਾਇਆ ਜਾਂਦਾ ਜ਼ਿਆਦਾ।
ਜਦੋਂ ਖਬਰਾਂ ਕੋਈ ਸੋਸ਼ਲ ਮੀਡੀਆ ਤੇ ਜਾਂ ਕੋਈ ਹੋਰ ਹੁੰਦੀਆਂ।
ਉਹੀ ਕਹੀ ਜਾਂਦੇ ਵੀ ਪੜ੍ਹਨ ਆਇਆ, ਪੜ੍ਹ ਕੇ ਜਾਓ ਆਪਦਾ ਵਾਪਸ ਜਾਓ, ਉਹ ਨਹੀਂ ਹੈ।
ਹੁਣ ਕਿਹੜਾ ਇਹਨਾਂ ਨੇ ਬੰਦ ਕਰਦੇ, ਸਟੂਡੈਂਟ ਤਾਂ ਹਲੇ ਵੀ ਲੈਂਦੇ ਆ ਇਹ, ਜਿਹੜੇ ਸਹੀ ਆ ਆਉਂਦੇ ਆ ਹਲੇ ਵੀ, ਇਹਨਾਂ ਨੇ ਤਾਂ ਬੰਦ ਨਹੀਂ ਕਰੇ ਸਟੂਡੈਂਟ।
ਇਹ ਜਿਹੜੀ ਆਈ ਜਾਂਦੇ ਆ, ਇਹ ਚੀਜ਼ ਇਦਾਂ ਹੋਈ ਸੀਗੀ ਜੀ ਵੀ ਕਈ ਸਾਰੇ ਬੱਚੇ ਮਾੜੇ ਨਹੀਂ, ਸਾਰੇ ਚੰਗੇ।
ਹਾਂਜੀ ਹਾਂ
ਇੱਕ ਦੋ ਵਾਰੀ ਇਨਸੀਡੈਂਟ ਹੋਈ ਆ ਤੇ ਸਾਡੇ ਸਿਨੇਮਾ ਆ, ਉੱਥੇ ਸਿਨੇਮੇ ਦੇ ਉੱਤੇ ਉਹ ਪੁਲਿਸ ਦੀ ਕਾਰ ਦੇ ਉੱਤੇ ਚੜ੍ਹ ਗਏ, ਕਿਉਂਕਿ ਰੌਲਾ ਪਾਉਂਦੇ, ਹਾਰਨ ਵਜਾਉਂਦੇ, ਉਹ ਕਹਿੰਦੇ ਕਾਨੂੰਨ ਦੇ ਹਿਸਾਬ ਨਾਲ ਬਣਾ ਨਹੀਂ
ਰੌਲਾ ਰੂਲਾ ਪਾਇਆ, ਲੜੇ ਆ,
ਐਡਵੈਂਟਰ ਬਹੁਤ
ਸਕਦੇ
ਹਾਂ
ਜ਼ਿਆਦਾ ਹੋਇਆ ਜੀ, ਐਡਵੈਂਟਰ
ਹੈ ਜੀ।
ਹਾਂ, ਐਡਵਾਂਟੇਜ ਵੀ
ਉਹਦੇ ਨਾਲ
ਉਹਨੇ ਫਿਰ
ਬਹੁਤ ਜ਼ਿਆਦਾ
ਉਹਦੇ ਤੇ ਅਸਰ ਪਿਆ ਜ਼ਿਆਦਾ,
ਉਹ ਮੋਹਰੇ ਖੜ੍ਹ ਗਏ, ਉਹਨਾਂ ਔਖਾ ਹੋਣ ਲੱਗ ਪਏ
ਖਪਖਾਨਾ ਪਿਆ।
ਹਾਂ
ਜਿੱਦਾਂ ਉਹ ਨਿਆਣੇ ਜਿਹੜੇ ਸੀ, ਉਹਨੇ ਉਹ ਵੀਡੀਓ ਬਣਾ ਲਈ।
ਘੇਰ ਕੇ
ਉਸ ਵੇਲੇ ਕੁਛ ਨਹੀਂ ਕਿਹਾ, ਮਗਰੋਂ ਉਹਨੇ ਇਕੱਲੇ ਇਕੱਲੇ ਨੂੰ ਉਹ ਕਹਿੰਦੇ ਵੀ ਤੁਸੀਂ ਕ੍ਰਾਈਮ ਕੀਤਾ।
ਆ ਫਿਰ
ਉਹਦਾ ਕੱਢਣੇ ਹੀ ਆ।
ਇੱਦਾਂ ਪੰਜ ਸੱਤ ਕੁ ਚੜ੍ਹਾਏ ਸੀ ਆ।
ਉਹ ਤਾਂ
ਉਹ ਤਾਂ ਗੱਲ ਹੁੰਦਾ ਵੀ ਜੇ ਕੋਈ ਇੱਕ ਕਰਦਾ ਆਂਦੇ ਹੁੰਦੇ ਹਨਾ ਵੀ ਇੱਕ ਮੱਝ ਲਿਬੜੀ ਆ ਤੇ ਦੂਜਿਆਂ ਤੇ ਅਸਰ ਤਾਂ ਪੈਂਦਾ ਹਨਾ, ਵੀ ਜਿਹੜੇ ਇਹ ਕਿਤੇ ਕਿਤੇ ਘਟਨਾਵਾਂ ਹੈਗੀਆਂ ਤੇ ਉਹਦਾ ਅਸਰ ਤਾਂ ਪੈਂਦਾ ਆਪਣੇ ਯੂਨਿਟੀ ਤੇ ਪੈਂਦਾ ਹਨਾ, ਕਮਿਊਨਿਟੀ ਤੇ ਜਿਹੜੇ ਬੱਚੇ ਆ।
ਹਾਂਜੀ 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 ਹਾਂਜੀ।
ਜਿਆਦੇ ਉਧਰ ਹੀ ਉਧਰ ਪ੍ਰਾਈਵੇਟ ਯੂਨੀਵਰਸਿਟੀ ਆ, ਪ੍ਰਾਈਵੇਟ ਯੂਨੀਵਰਸਿਟੀ ਕਰਕੇ ਜ਼ਿਆਦਾ।
ਜ਼ਿਆਦਾ ਕਰਕੇ ਆਪਣੇ ਤਾਂ ਪਤਾ ਗੋਰੇ ਜ਼ਿਆਦਾ ਫੀਲ ਕਰਦੇ ਆ ਨਾ ਵੀ ਤੁਸੀਂ ਲੜੀ ਜਾਂਦੇ ਹੋ, ਕੁੱਟੀ ਜਾਂਦੇ ਹੋ, ਚੋਰੀਆਂ ਕਰੀ ਜਾਂਦੇ ਹੋ
ਹਾਂਜੀ ਹਾਂਜੀ,
ਨਾਲੇ ਪੁਲਿਸ ਦੇ ਮੂਹਰੇ ਆਕੜਨਾ ਜੀ, ਫਿਰ ਉਹ ਗੱਲ ਹੁੰਦੀ।
ਸਾਰਾ। ਹਾਂ,
ਆ ਗਈ ਗੱਲਾਂ ਨੇ ਥੋੜਾ ਜਿਹਾ ਅਸਰ ਵੀ ਕੀਤਾ ਹਨਾ ਵੀ ਇਹਦੇ ਉਲਟ ਹੋਈ ਆ ਗੱਲ, ਨੈਗੇਟਿਵ ਗਈ ਆਪਣੇ।
ਕਿਉਂ ਉਹ ਸਮਝਦੇ ਵੀ ਇੱਥੇ ਪੁਲਿਸ ਕਹਿੰਦੀ ਨਹੀਂ, ਕੁਛ ਕਰ ਨਹੀਂ ਸਕਦੀ, ਇਹ ਕਾਨੂੰਨ ਤੋਂ ਬਿਨਾਂ ਕਿਸੇ ਨੂੰ ਹੱਥ ਨਹੀਂ ਪਾਉਂਦੇ, ਕੁੱਟਦੇ ਨਹੀਂ, ਉਹ ਚਾਂਭਲ ਜਾਂਦੇ ਆ ਮੂਹਰਿਓਂ, ਗਾਲਾਂ ਕੱਢ ਜਾਣਗੇ, ਜੇ ਕਰੋ ਉਹ ਕਰੋ, ਸਾਰਾ ਕੁਛ।
ਕਲਮ ਚ ਮਾਰਦੇ, ਕਲਮ ਚ ਮਾਰ ਨਾ।
ਕਿੰਨੇ ਕੇਸ ਹੋ ਚੁੱਕੇ ਆ
ਉਹਨਾਂ ਨੇ ਲਿਖਤ ਪੜ੍ਹ ਕੇ ਮਾਰਦੇ ਆ ਬੰਦੇ ਨੂੰ।
ਯਾਨੀ ਹੁਣ ਦੀ ਪੀੜ੍ਹੀ ਜਿਹੜੀ ਬੱਚੇ ਆ ਤੁਹਾਡੇ ਜੀ, ਤੁਸੀਂ ਕੋਈ ਪੋਤੇ ਪੋਤੀਆਂ ਜਾਂ ਨਾ ਆਪਣੇ ਦੋਹਤੇ ਦੋਹਤੀਆਂ ਕੋਲੇ ਆਏ ਹੋ ਤੁਸੀਂ, ਇੱਥੇ ਦੇ ਕੋਈ ਪੱਕੇ ਨਾਗਰਿਕ ਵੀ ਆ, ਕੋਈ PR ਵੀ ਆ, ਕਿੰਨਾ ਕੁ ਸਹੀ ਆ ਵੀ ਹੁਣ ਬੱਚੇ ਉਹ ਤੁਹਾਡੇ ਬੁੱਕਲ 'ਚ ਹੈ ਬੱਚੇ ਕਿ ਇੱਥੋਂ ਦੇ ਕਲਚਰ 'ਚ ਢਲ ਗਏ?
ਇਹ ਗਲਤ ਆ, ਫਿਰ ਕਾਨੂੰਨ ਦੇ ਹਿਸਾਬ ਨਾਲ ਚੱਲੋ ਜਦ ਤੁਸੀਂ ਕਾਨੂੰਨ ਨਾਲ ਚੱਲੋ।
ਨਹੀਂ, ਹਜੇ ਤਾਂ ਸਾਡੇ ਬੁੱਕਲ 'ਚ ਨੇ ਜੀ, ਹਜੇ ਤਾਂ ਬੱਚੇ ਬਹੁਤ ਪਿਆਰ ਕਰਦੇ ਨੇ,
ਅਜੇ ਤਾਂ ਠੀਕ ਵਾ ਜੀ,
ਹਾਂ
ਜਿੱਦਾਂ ਇਕੱਠੇ ਬਹਿੰਦੇ ਆ, ਇਕੱਠੇ ਖਾਣੇ ਪੀਂਦੇ ਆ ਸ਼ਾਮ ਨੂੰ ਵੀ।
ਹਾਂ
ਹਜੇ ਆਹ ਪੋਤਾ ਪੋਤੀ ਬਹੁਤ ਪਿਆਰ ਕਰਦੇ ਆ, ਪੋਤਾ ਪੋਤੀ ਨੂੰ ਛੱਡਦੇ ਆ ਸਕੂਲੇ,
ਜਾਣੀ ਦੀ ਉਹਨਾਂ ਨਹੀਂ ਜਿੰਨਾ ਇੰਡੀਆ 'ਚ ਰੌਲਾ ਪਾਈ ਜਾਂਦੇ ਆ।
ਹਾਂ,
ਲਿਆਉਂਦੇ ਆ, ਹੁਣ ਵੱਡੇ ਹੋਈ ਜਾਂਦੇ ਨੇ, ਬਹੁਤ ਪਿਆਰ ਕਰਦੇ ਆ ਇੱਕ ਦੂਜੇ ਨਾਲ।
ਪੰਜਾਬੀ ਮਾਂ ਨਾਲ ਜੁੜੇ ਆ, ਬੋਲੀ ਨਾਲ ਆਪਣੀ ਨਾਲ।
ਬਿਲਕੁਲ ਪੰਜਾਬੀ, ਬਿਲਕੁਲ ਪਿਓਰ ਪੰਜਾਬੀ ਬੋਲਦੇ ਆ, ਘਰੇ ਸਾਰੀ ਪੰਜਾਬੀ ਬੋਲਦੇ ਆ, ਸਕੂਲ 'ਚ ਇੰਗਲਿਸ਼ ਆ,
ਬਿਲਕੁਲ ਜੀ।
ਅੱਛਾ,
ਹਾਂ ਘਰੇ ਬਿਲਕੁਲ ਪਿਓਰ ਪੰਜਾਬੀ ਬੋਲਦੇ।
ਜਿਨ੍ਹਾਂ ਦੇ ਨਾਨਾ ਨਾਨੀ ਦਾਦਾ ਦਾਦੀ ਹੈਗੇ ਉਹ ਤਾਂ ਪੰਜਾਬੀ ਬੋਲਦੇ ਆ, ਜਿਨ੍ਹਾਂ ਦੇ ਹੈ ਨਹੀਂ ਉਹ ਨੇਟਿਵ ਇੰਗਲਿਸ਼।
ਪੜ੍ਹਾਈ ਦਾ ਕਿੰਨਾ ਕੁ ਅਸਰ ਆ ਵੀ ਜਿਵੇਂ ਉੱਥੋਂ ਦੀ ਪੜ੍ਹਾਈ ਦਾ ਤੇ ਇੱਥੋਂ ਦੀ ਪੜ੍ਹਾਈ ਦਾ ਕਿੰਨਾ ਕੁ ਹੋਊਗਾ ਵੀ ਇਹ ਕਿਹੜੀ ਪੜ੍ਹਾਈ ਆ ਜਿਹੜੀ ਉੱਥੇ ਤਾਂ ਅੰਕਾਂ ਦੀ ਦੌੜ ਹੁੰਦੀ ਆ ਇੱਥੇ ਵਾਲੀ ਪੜ੍ਹਾਈ ਦਾ ਕਿੰਨਾ ਕੁ ਲੱਗਦਾ ਫਰਕ?
ਇੱਥੇ ਵੀ ਹੈ ਤਾਂ ਨੰਬਰਾਂ ਦੇ, ਜਦੋਂ
ਇੱਥੇ ਸਬਜੈਕਟ
ਹਾਂ, ਨਹੀਂ ਇੱਥੇ ਤਾਂ
ਯੂਨੀਵਰਸਿਟੀ ਜਾਣਾ
ਨਾਲ ਦੀ ਨਾਲ
ਪੇਪਰ ਨਹੀਂ ਹੁੰਦੇ ਆ, ਪ੍ਰਾਇਮਰੀ ਬੱਚਿਆਂ ਦੇ ਪੇਪਰ ਹੀ ਨਹੀਂ ਹੋਏ, ਉਹ ਤਾਂ ਮੰਨ ਲਓ ਵੈਸੇ ਪਾਸ ਕਰਤੇ ਉਹਨਾਂ ਨੇ।
ਕਰੀਏ, ਪਰ ਜਦੋਂ ਤੁਸੀਂ ਉੱਪਰ ਜਾਣਾ, 12ਵੀਂ ਪਾਸ ਕਰਨੀ ਆ, ਉੱਥੇ ਤੁਹਾਡੇ ਨੰਬਰ ਚਾਹੀਦੇ ਆ।
ਹਾਂ
ਜਦੋਂ ਯੂਨੀਵਰਸਿਟੀ ਜਾਣਾ ਉਦੋਂ ਤਾਂ ਇੱਥੇ ਜਿਵੇਂ ਹੁਣ
ਹਾਂ, ਉਹ ਤਾਂ ਜ਼ਿਆਦਾ
ਖਰਚਾ ਵੀ ਉਹ ਮਾਂ ਬਾਪ ਦਾ ਹੋ ਜਾਂਦਾ ਨਾ, ਹੁਣ ਤਾਂ 12ਵੀਂ ਤਾਂ ਇਹ ਆ ਜੀ।
ਕੀ ਹੈ, ਯੂਬੀਸੀ ਆ, ਯੂਬੀਸੀ ਤਾਂ 100 ਤੋਂ 100 ਵਾਲਿਆਂ ਨੂੰ ਰੱਖਦੀ ਹੈ, ਉਹਦਾ 95 ਵਾਲਿਆਂ ਨੂੰ ਵੀ ਨਹੀਂ ਰੱਖਦੀ।
ਯੂਸੀ ਵੀ ਤਾਂ, ਇਹ ਤਾਂ ਵੱਡੀ ਯੂਨੀਵਰਸਿਟੀ ਹੈ ਨਾ ਸਭ ਤੋਂ
ਹਾਂਜੀ,
ਵੱਡੀ ਜਿਹੜੀ ਦੂਜੀਆਂ ਉਹ ਵੀ
ਜ਼ਿਆਦਾ।
University of British Columbia,
90 ਤੋਂ ਉੱਪਰ ਹੀ ਰੱਖਦੀਆਂ ਜੀ।
ਹੈ ਜੀ।
University of British Columbia.
ਹਾਂ, ਇਹ
ਹਾਂ,
ਇਹ
ਯੂਨੀਵਰਸਿਟੀ
ਯੂਨੀਵਰਸਿਟੀ।
ਸਭ ਤੋਂ ਵੱਡੀ,
ਇਹ ਯੂਨੀਵਰਸਿਟੀ ਤਾਂ 5-7% ਨਿਆਣੇ ਜਾਂਦੇ ਆ।
ਵੈਨਕੂਵਰ।
ਹਾਂਜੀ
ਅੱਛਾ ਅੱਛਾ।
ਕਿਉਂ ਯੂਨੀਵਰਸਿਟੀਆਂ ਆਮ 90 ਤੋਂ ਥੱਲੇ ਨਹੀਂ ਰੱਖਦੇ, 90% ਨੰਬਰ ਹੋਣੇ ਚਾਹੀਦੇ।
ਹਾਂਜੀ, ਖਰਚਾ ਬਹੁਤ ਹੁੰਦਾ।
ਜਿਹੜੇ ਇੱਕ ਬਾਈ ਜੀ ਹੋਰ ਕਾਲਜ ਹੈ ਇੱਥੇ, ਜਿਵੇਂ ਉੱਥੋਂ ਉਹਨਾਂ ਨੇ ਕਾਲਜ ਲੈ ਲਿਆ ਕੋਈ ਬੱਚਿਆਂ ਨੇ, ਇੱਥੇ ਕੁਛ ਛੋਟੇ ਛੋਟੇ ਜਿਹੇ ਕਾਲਜ ਕਮਰਿਆਂ 'ਚ ਹੀ ਆ, ਕੋਈ ਬਾਹਲੇ ਵੱਡੇ ਕਾਲਜ ਨਹੀਂ ਉਹ, ਤੇ ਐਂ ਲੱਗਦਾ ਵੀ ਉਹ ਉਹਨਾਂ ਨੇ ਇਕੱਲਾ ਪੈਸੇ ਲੈ ਕੇ ਉੱਥੋਂ ਦੇ ਏਜੰਟ ਇੱਥੇ ਬੱਚੇ ਨੂੰ ਉਹ ਕਰਦੇ ਨੇ, ਉਹ ਵੀ ਕੁਛ ਹੋਊਗਾ ਗੋਰਖ ਧੰਦਾ।
ਹਾਂਜੀ ਹਾਂਜੀ
ਉਹ ਤਾਂ ਪੱਕਾ, ਉਹ ਤਾਂ ਦੋ ਤਿੰਨ ਤਿੰਨ ਕਮਰਿਆਂ ਦੇ ਖੋਲੀ ਬੈਠੇ,
ਪ੍ਰਾਈਵੇਟ ਕਾਲਜ ਖੁੱਲੇ ਹੋਏ ਨੇ ਜੀ,
ਹਾਂਜੀ।
ਉਹਨਾਂ ਦੇ ਤਾਂ ਰੌਲਾ ਪੈਂਦਾ ਹੁਣ ਸਾਰਾ, ਉਹੀ ਉਹ
ਉਹ ਹੁੰਦਾ ਨੁਕਸਾਨ ਹੈ ਨਾ।
ਦੇਖੋ ਜੀ,
ਹੇਰਾ ਫੇਰੀਆਂ ਕਰਦੇ ਆ।
ਲੱਖਾਂ ਰੁਪਈਆ ਬਣਾ ਕੇ ਜੀ, ਲੱਖਾਂ ਡਾਲਰ ਬਣਾ ਕੇ ਇੱਥੋਂ।
ਉਹਨਾਂ ਦੀ ਮਾਨਤਾ ਹੈ ਨਹੀਂ, ਉਹ ਸਿਰਫ ਇੱਦਾਂ ਰੱਖ ਲਓ ਵੀ ਇੱਕ ਆਉਣ ਦਾ ਜਰੀਆ ਵੀ ਇੱਥੇ ਆ ਜਾਓ।
ਹਾਂ, ਉਹ ਬੜਾ।
ਜਿੱਦਾਂ ਹੁਣ ਸਾਈਮਨ ਫਰੇਜ਼ਰ ਯੂਨੀਵਰਸਿਟੀ ਆ, ਕੁਇੰਟਲੈਂਡ ਯੂਨੀਵਰਸਿਟੀ ਆ, ਇਹ ਜਿਹੜੇ ਇਹ ਮਾਨਤਾ ਪ੍ਰਾਪਤ ਆ ਇਹਨਾਂ ਦੀ, ਬਾਹਰਲੇ ਮੁਲਕ 'ਚ ਵੀ ਕਿਤੇ ਚੱਲ ਜਾਓ ਗਿਣਤੀ ਆ, ਹਾਂਜੀ, ਵੀ ਉੱਥੇ ਪੜ੍ਹਿਆ ਆ।
ਹੂੰ। ਅੱਛਾ, ਆ ਜਿਹੜੇ ਛੋਟੇ ਛੋਟੇ ਜਿਵੇਂ।
ਤੇ ਇਹ ਜਿਹੜੇ ਇੱਦਾਂ ਖੁੱਲੇ ਹੋ ਆ, ਉਹਨੇ ਗੌਰਮੈਂਟ ਨੇ ਕਾਨੂੰਨ ਬਣਾਇਆ। ਆਈਡੀਆ ਇਹ ਸੀ ਵੀ ਪੋਪੂਲੇਸ਼ਨ ਇੱਥੇ ਵੱਧਦੀ ਨਹੀਂ, ਯੰਗ ਨਿਆਣਿਆਂ ਨੂੰ ਇੱਥੇ ਲਿਆਓ, ਜਦੋਂ ਇੱਥੇ ਆ ਕੇ ਉਹ ਪੜ੍ਹੂਗੇ, ਇੰਗਲਿਸ਼ ਆਊਗੇ, ਉਹ ਢਲ ਮਿਲ ਜਾਊਗੇ ਵਾਤਾਵਰਨ ਦੇ ਵਿੱਚ, ਇੱਥੇ ਦੀ ਕਲਚਰ ਦੇ ਨਾਲ।
ਹਾਂ ਜੀ।
ਤੇ ਇਸ ਕਰਕੇ ਉਹਨਾਂ ਨੂੰ ਇੱਥੇ ਲਿਆਂਦਾ ਸੀ ਇੱਕ ਵੇ, ਵੀ ਨਾਲੇ ਉਹ ਪੈਸੇ ਲਿਆਊਗੇ, ਫੀਸਾਂ ਲਿਆਊਗੇ, ਹੈ ਜੀ।
ਹਾਂ, ਬੰਦ ਬਹੁਤ ਹੋ ਗਏ ਜੀ ਪ੍ਰਾਈਵੇਟ ਕਾਲਜ ਜਿਹੜੇ ਸੀਗੇ।
ਤੇ ਉਹ ਜਿਹੜੇ ਪ੍ਰਾਈਵੇਟ ਕਾਲਜ ਵਾ, ਉਹਦੇ ਵਿੱਚ ਇੱਦਾਂ ਨਹੀਂ ਹੈਗਾ ਵੀ ਉੱਥੇ ਪੜ੍ਹ ਕੇ ਕੋਈ ਵੱਡਾ ਬਣ ਜਾਊ।
ਇਹ ਤਾਂ ਨੁਕਸਾਨ ਠਾਉਣਾ ਹੀ ਪਿਆ ਨਾ ਵੀ ਜਿਵੇਂ ਇੱਥੇ ਇੱਕ ਏਜੰਟ ਨੇ ਤਾਂ ਆਪਦੇ ਪੈਸੇ ਲਈ ਉਹਨਾਂ ਨੂੰ ਯੂਨੀਵਰਸਿਟੀ ਕਾਲਜ ਚੁਣਤੇ ਤੇ ਉੱਥੇ ਅੱਗੇ ਜਾ ਕੇ ਕੁਝ ਵੀ ਨਹੀਂ, ਉਹ ਤਾਂ ਹੁਣ ਬੱਚਾ ਤਾਂ ਇੱਥੇ ਆ ਗਿਆ, ਉਹ ਤਾਂ ਫਸ ਗਿਆ ਇੱਥੇ, ਉਹ ਤਾਂ ਮੰਨ ਲਓ ਇੱਥੇ ਇਹਦਾ ਇਹ ਨੁਕਸਾਨ ਤਾਂ ਹੋਇਆ।
ਹਾਂਜੀ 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 ਹਾਂਜੀ। ਦੇਖੋ, ਮੈਂ ਕਿਸੇ ਦਾ ਗਿਆ ਸੀਗਾ, ਸਾਡੇ ਜਿੱਦਾਂ ਗਾਹਾਂ ਤੋਂ ਗਾਹਾਂ ਰਿਸ਼ਤੇਦਾਰ ਸੀ, ਉੱਥੇ ਲੜਕੀ ਆਈ ਸੀ ਕਿਸੇ ਦੀ, ਉਹ ਕਹਿੰਦੀ ਵੀ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਕਿੱਦਾਂ ਆਈ ਆ ਕੁੜੀਏ?
ਹਾਂਜੀ ਬਾਈ ਦੋ ਬਸ 1 ਮਿੰਟ ਚ ਬੰਦ ਕਰ ਦੇਂਗੇ, ਧੰਨਵਾਦ ਤੁਹਾਡਾ ਹੈ। ਹਾਂ ਕੋਈ ਗੱਲ। ਹਾਂਜੀ,
ਉਹ ਕਹਿੰਦੀ ਮੈਂ UBC 'ਚ ਪੜ੍ਹਨਾ। ਮੈਂ ਕਿਹਾ ਵੀ ਉੱਥੇ ਤਾਂ ਪੈਸੇ ਬਹੁਤ ਲੱਗਣੇ ਆ। ਉਹ ਕਹਿੰਦੀ ਮੇਰੇ ਡੈਡੀ ਨੇ 1 ਕਰੋੜ ਪਹਿਲਾਂ ਹੀ ਜਮ੍ਹਾਂ ਇੱਥੇ ਕਰਾਏ। ਫਿਰ ਪੈਸੇ ਵਾਲਾ ਬੰਦਾ ਜਿਹੜਾ, ਹਾਂਜੀ,
ਪੈਸੇ ਵਾਲੇ ਕਰੀ ਜਾਣੇ, ਪਰ ਉਹ
ਉਹ ਫਿਰ ਉਹ ਤਾਂ
ਜਿਹੜਾ ਗਰੀਬ ਬੰਦਾ ਉਹ ਥੋੜ੍ਹਾ ਕਰ ਸਕਦਾ।
ਪੱਕੇ ਹੋਣਾ।
ਨਹੀਂ, ਉਹ ਨਹੀਂ ਕਰ ਸਕਦੇ।
ਨਹੀਂ, ਜਿਹੜੇ ਤੁਸੀਂ ਇੱਕ ਕੀ ਦੇਖੋਗੇ, ਤੁਸੀਂ ਚੰਗੇ ਪੜ੍ਹੇ ਲਿਖੇ ਆ ਹਨਾ, ਚੰਗਾ ਪੜ੍ਹਿਆ ਲਿਖਿਆ ਵਰਗ ਬੈਠਾ ਇਹਦੇ 'ਚ, ਤੁਸੀਂ ਬੜਾ ਹੰਢੇ ਵਰਤੇ ਵੀ ਆ, ਬੱਚਿਆਂ ਨੂੰ ਕਿਵੇਂ ਆਉਣਾ ਚਾਹੀਦਾ ਇੱਥੇ?
ਹਾਂਜੀ, ਉਹ ਨਹੀਂ ਕਰ ਸਕਦਾ।
ਮੰਨ ਲਓ ਇੱਕ ਤਾਂ ਹੁੰਦਾ ਵੀ ਸਿੱਧਾ ਆਈਲੈਟਸ ਕਰ ਲਿਆ, ਉਹ ਤਾਂ ਡਿਗਰੀ ਤਾਂ ਹੈ ਨਹੀਂ, ਤੇ ਕੀ ਮੰਨ ਲਓ ਕਿਹੜੀ ਪੜ੍ਹਾਈ ਕਰਕੇ ਆਉਣਾ ਚਾਹੀਦਾ, ਜਿਵੇਂ ਸਕਿੱਲ ਹੋਵੇ ਜਾਂ ਕੁਝ ਕਰਕੇ ਇੱਥੇ ਬੱਚਿਆਂ ਨੂੰ ਕੰਮ ਮਿਲ ਜੇ ਤੇ ਗਾਂਹ ਪੱਕੇ ਵੀ ਹੋ ਜਾਣ।
ਅੱਛਾ ਅੱਛਾ ਜੀ, ਉਹ ਇਹ ਵੈਬਸਾਈਟ ਵਾ ਜੀ ਇਹਨਾਂ ਦੀ, ਕੈਨੇਡਾ ਦੀ ਇਮੀਗ੍ਰੇਸ਼ਨ ਵਾਲਿਆਂ ਦੀ, ਉਹਦੇ ਉੱਤੇ ਜਾ ਕੇ, ਉਹ ਉੱਤੇ ਜਾ ਕੇ ਜਿਹੜੇ ਟ੍ਰੇਡਸ ਪੀਪਲ ਵਾ, ਟ੍ਰੇਡਸ, ਉਹ ਟ੍ਰੇਡ ਦੇਖ ਕੇ ਉਹ ਉੱਥੇ ਵੀ ਕੀਤੇ ਜਾ ਸਕਦੇ ਆ, ਟ੍ਰੇਡਸ ਪੀਪਲ, ਹਾਂਜੀ।
ਹਾਂ, ਉਹ ਦੇਖਣ ਜ਼ਰੂਰ ਹਨਾ ਜੀ। ਹਾਂ, ਅੱਛਾ,
ਸੋ ਜਿੱਦਾਂ ਆਪਣੇ ਟ੍ਰੇਨ ਦੇ ਇੰਜਣ ਫਿਟਰ ਆ, ਜਿਹੜੇ ਟ੍ਰੇਨਾਂ ਦੇ ਆ, ਹੈ ਜੀ।
ਹਾਂ,
ਤੇ ਜਿਹੜੇ ਆਹ ਪੁਲਾਂ ਦੇ ਉੱਤੇ ਬਾਰਾਂ ਲਾਉਂਦੇ ਲੋਹੇ ਦੀਆਂ, ਵੈਲਡਿੰਗ ਕਰਦੇ ਜਿਹੜੇ ਆ ਨਾ ਸਟਰਕਚਰ, ਉਹਦੇ ਉੱਤੇ ਸਾਰਾ ਇਦਾਂ ਹੈਗਾ।
ਅੱਛਾ ਜੀ ਜੀ, ਹਾਂ,
ਜਦ ਨਰਸਿਸ ਆ, ਡਾਕਟਰਸ ਆ, MBBS ਕੀਤੇ ਹੋ।
ਅੱਛਾ, ਉਹ ਵੈਬਸਾਈਟ ਤੇ ਸਾਰਾ ਕੁਝ ਦੇਖ ਸਕਦੇ। ਇਹ ਹਾਲਾਂਕਿ ਇਹ ਚੀਜ਼ ਦਾ ਪਤਾ ਨਹੀਂ, ਕਿਉਂਕਿ ਉੱਥੇ ਤੱਕ ਇਕੱਲਾ ਏਜੰਟ ਨੇ ਜਿਹੜੀ ਗੱਲ ਕਹਿਤੀ ਬਸ ਉਹੀ ਕਹਿਤੀ।
ਹਾਂਜੀ ਹਾਂਜੀ, ਉਹ ਹੈਗੀ ਆ ਜੀ ਵੈਬਸਾਈਟ ਤੇ ਸੀ, ਉਹਦੇ ਉੱਤੇ ਉਹਨੇ ਪਾਏ ਆ।
ਸਹੀ ਗੱਲ ਹੈ ਤੁਹਾਡੀ, ਹਨਾ? ਇਹ ਚੰਗਾ।
ਤੇ ਤੁਸੀਂ ਆ ਜਿਹੜੇ ਟਰੱਕਾਂ ਦੇ ਰੀਫਰ ਆ, ਉਹਦਾ ਇੰਜੀਨੀਅਰ ਹੋਵੇ
ਹਾਂ
ਅਸਲ ਤਾਂ ਜੀ ਜਿਹੜੇ ਆਪਣੇ ਉਹ ਏਜੰਟਾਂ ਦੇ ਥਰੂ ਆਉਂਦੇ ਆ ਤੇ ਸਾਰੇ ਆਉਂਦੇ ਆ ਡਰਦੇ।
ਫਾਸਟ ਆਉਂਦੇ।
ਜੀ,
ਜਿਹੜਾ ਇਹਨਾਂ ਵੱਲੋਂ ਆ ਨਾ ਕੈਨੇਡਾ ਦੀ ਗੌਰਮੈਂਟ, ਇਹਨਾਂ ਦਾ ਵੈਬਸਾਈਟ ਤੇ ਪਾਇਆ ਸਭ ਕੁਝ। ਤੁਸੀਂ ਘਰੇ ਬੈਠੇ ਅਪਲਾਈ ਕਰੋ, ਕਿਸੇ ਏਜੰਟ ਕੋਲੇ ਨਾ ਜਾਓ ਉੱਥੇ।
ਹਾਂ
ਆਪ ਦਾ ਉਹਦੇ ਤੇ ਪੜ੍ਹੋ ਕੀ ਕੀ ਚਾਹੀਦਾ ਉਹਨਾਂ ਨੂੰ ਕਾਲਜ ਨੂੰ, ਉਹ ਪੇਪਰ ਤੁਹਾਡੇ ਕੋਲੇ ਸਹੀ ਬਣਾਓ, ਸਹੀ ਤੁਹਾਡੇ ਹੁਣ ਕੀ ਕਰਨੀ ਆ ਉਹਦੇ ਤੇ ਤੁਸੀਂ ਅਪਲਾਈ ਕਰੋ, ਤੁਹਾਨੂੰ ਘਰੇ ਵੀਜ਼ਾ ਮਿਲ ਜੂ ਸਾਰਾ ਕੁਝ।
ਜੀ, ਕਾਲਜਾਂ ਦੀ ਚੋਣ ਵੀ ਪਤਾ ਲੱਗ ਜੂ ਵੀ ਕਿਵੇਂ ਕਰਨੀ ਹੈ।
ਕਿਸੇ ਏਜੰਟ ਕੋਲੇ ਜਾਣ ਦੀ ਲੋੜ ਨਹੀਂ ਜੇ
ਅੱਛਾ ਜੀ, ਬਸ ਇੱਥੇ ਤਾਂ ਫਿਰ
ਹਾਂਜੀ,
ਤੁਹਾਨੂੰ ਆਉਂਦਾ।
ਇਹ ਤਾਂ ਫਿਰ ਏਜੰਟਾਂ ਨੇ,
ਨਹੀਂ ਜੀ,
ਜਦੋਂ ਆਉਂਦਾ ਕੁਝ ਨਹੀਂ ਫੇਰ ਉਹਨਾਂ ਕੋਲੇ ਜਾਂਦੇ ਹਾਂ ਅਸੀਂ, ਉਹ ਜੋ ਝੂਠੇ ਸੱਚੇ ਪੇਪਰ ਬਣਾ ਕੇ ਤੁਹਾਨੂੰ ਦਿੰਦੇ ਆ, ਉਹਦੇ ਪੈਸੇ ਲੈਂਦੇ ਆ, ਉਹ ਐਂ ਕਰਕੇ ਧੱਕ ਦਿੰਦੇ ਇੱਥੇ ਫਿਰ ਉਹਨਾਂ ਨੂੰ ਧੱਕੇ ਖਾਣੇ ਪੈਂਦੇ ਤਾਂ।
ਹਾਂ ਸਹੀ ਗੱਲ ਹੈ। ਚਲੋ,
ਨਾਲੇ ਜੀ ਟ੍ਰੇਡ ਦੇ ਵਿੱਚ ਪੈਸੇ ਜ਼ਿਆਦੇ ਆ।
ਜੇ ਸਹੀ ਆ ਤੁਸੀਂ, ਤੁਹਾਨੂੰ ਆਉਂਦਾ ਸਭ ਕੁਝ, ਫਿਰ ਕਿਤੇ ਜਾਣ ਦੀ ਲੋੜ ਨਹੀਂ, ਘਰੇ ਬੈਠੇ ਵੀਜ਼ਾ ਲੈ ਸਕਦੇ ਹੋ।
ਸਹੀ ਗੱਲ ਹੈ ਜੀ। ਹਾਂਜੀ,
ਇਹ ਕੈਨੇਡਾ ਦੀ ਗੌਰਮੈਂਟ
ਟ੍ਰੇਡ ਜਿਹੜਾ ਹੈ ਨਾ
ਟ੍ਰੇਡ,
ਵੱਲੋਂ ਥੋੜ੍ਹਾ ਵੀ ਤੁਸੀਂ ਏਜੰਟ ਨੂੰ ਦਿਓ 50-50 ਲੱਖ।
ਸਕਿਲਡ ਆ, ਜਿੱਦਾਂ ਇਲੈਕਟ੍ਰੀਸ਼ੀਅਨ ਹੋਇਆ, ਪਲੰਬਰ ਹੋਇਆ,
ਹਾਂ,
ਟੈਕਨੀਕਲ ਬੰਦਾ।
ਟੈਕਨੀਕਲ ਬੰਦਾ, ਉਹ ਜਿਹੜਾ ਮਾਸਟਰ ਦੀ ਡਿਗਰੀ ਕੀਤੀ, ਉਹਨਾਂ ਵਿੱਚ ਵੱਧ ਪੈਸੇ ਕਮਾਈ ਜਾਂਦੇ।
ਟੈਕਨੀਕਲ ਜਿਹੜਾ ਬਿਲਡਿੰਗ ਵਾਲੇ ਨੂੰ ਬਦਲ ਲੈਂਦੇ ਸੀ।
ਉਹਦੀ ਕਦਰ ਹੈਗੀ ਹੈ।
ਹਾਂਜੀ,
ਬਿਲਕੁਲ ਹੈ।
ਦੂਜੇ ਤਾਂ ਦਿਹਾੜੀਆਂ ਦੂੜੀਆਂ ਵਾਲੀ ਗੱਲ ਹੀ ਹੈ ਤਾਂ ਫਿਰ ਕੋਈ
ਨਹੀਂ, ਉਹ 50-60 ਡਾਲਰ ਵੀ
ਜਿਹੜਾ
ਕੰਮ ਕੁਮ ਹੁਣ ਮਹਿੰਗਾਈ ਵੀ ਹੋਈ ਹੈ ਨਾ ਆਹ ਸਮੇਂ 'ਚ ਤਾਂ ਕੋਈ ਮਹਿੰਗਾਈ ਵੀ।
ਉਹਦੇ ਵਿੱਚ ਹੀ ਜਾਂਦਾ।
ਵੈਸੇ ਕਿੰਨੀ ਪਾਪੂਲੇਸ਼ਨ, ਆਬਾਦੀ ਕਿੰਨੀ ਹੈ ਜੀ ਇੱਥੋਂ ਦੀ ਕੈਨੇਡਾ ਦੀ?
40 ਮਿਲੀਅਨ ਹੋ ਗਈ ਜੀ ਹੁਣ, 4 ਕਰੋੜ ਹੋ ਗਈ ਆ।
4 ਕਰੋੜ 15 ਲੱਖ ਮਤਲਬ 60,000 ਖੜੀ ਕਿੰਨੀ ਇੰਨੀ ਕੁ ਬਣੀ ਹੈ ਜੀ।
ਹਾਂਜੀ ਹਾਂਜੀ
ਹਾਂ, 4 ਪਿਛਲੇ ਸਾਲ ਹੀ ਟੱਪੀ ਹੈ 4।
ਹਾਂ, ਇਹਦੀ ਇੰਨੀ ਹੋਈ ਹੈ। ਤੇ ਇਹਦੇ 'ਚ ਇਹ ਵੀ ਆ ਵੀ ਉਹਨਾਂ ਦੇ ਵੀ ਅੱਗੇ ਨੂੰ ਫਰਕ ਪਿਆ ਵੀ ਉਧਰੋਂ ਤਾਂ ਜਿਹੜੇ ਬੱਚੇ ਹੁਣ ਹਟ ਜਾਣਗੇ, ਇੱਧਰਲੇ ਪਾਸੇ ਕੁਝ ਡਿਵੋਟ ਕਰ ਦੇਣਗੇ ਜੇ ਕਰੇ ਆ ਕੁਝ, ਇਹਦੀ ਕਮੀ ਹੋਈ ਹੈ ਜੀ ਇਹਦੇ 'ਚ। ਉਹਨਾਂ ਦੇ ਵੀ
ਹਾਂਜੀ
ਹਾਂ, ਘਾਟੇ ਆ
ਜਿਹੜੀ ਇਹਦੀ ਪਾਪੂਲੇਸ਼ਨ 'ਚ ਕਮੀ ਹੋਈ ਆ, ਇਹ ਚਿੰਤਾ ਸਰਕਾਰ ਚਿੰਤਾ ਵੀ ਕਰਦੀ ਆ ਇਸ ਗੱਲ ਦੀ, ਅਗਲੀਆਂ ਚੋਣਾਂ ਤੇ ਫੈਸਲਾ ਹੋਣਾ। ਸੋ ਦੋਸਤੋ, ਇੱਕ ਵਧੀਆ ਗੱਲਾਂ ਬਾਤਾਂ ਹੋਈਆਂ ਜਿਹੜੀ ਇਹ ਕੈਨੇਡਾ ਦੀ ਸੱਥ ਆ, ਤੇ ਇਹਦੇ ਸੱਥ 'ਚ ਅਸੀਂ ਜਿਹੜੇ ਵਿਊ, ਵੱਖ-ਵੱਖ ਵਿਊ ਆ ਜਿਹੜੇ ਸਾਨੂੰ ਲੱਗਦਾ ਸੀ ਵੀ ਸਾਨੂੰ ਇਸ ਵਿਸ਼ੇ ਤੇ ਗੱਲ ਕਰਨੀ ਚਾਹੀਦੀ ਆ।
ਆ ਗਿਆ, ਆ ਗਿਆ,
ਸੋ ਬਹੁਤ ਬਹੁਤ ਧੰਨਵਾਦ ਜੀ। ਤੇ ਬਾਈ ਜੀ ਇੱਧਰ ਜਿਹੜਾ ਸਾਡੇ ਕੈਮਰਾਮੈਨ ਨੌਜਵਾਨ ਚਲਾ ਰਹੇ, ਉਹਨਾਂ ਦਾ ਵੀ ਧੰਨਵਾਦ।
ਆਇਆ ਮਾੜਾ ਜਿਹਾ।
ਕੀ ਨਾਂ ਜੀ ਤੁਹਾਡਾ?
ਮੇਰਾ ਜਸਵਿੰਦਰ ਸਿੰਘ ਹੈ ਜੀ, ਪਟਿਆਲਾ ਜੀ।
ਤੁਹਾਡਾ ਕਿਹੜਾ ਏਰੀਆ ਉੱਧਰੋਂ? ਲੈ ਪਟਿਆਲੇ ਤੋਂ ਜਸਵਿੰਦਰ ਸਿੰਘ ਆ ਬਾਈ, ਇਹਨਾਂ ਨੇ ਖੇਡਣਾ ਸੀਗਾ ਤੇ ਪਰ ਫੇਰ ਵੀ ਸਾਨੂੰ ਸਹਿਯੋਗ ਦਿੱਤਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸਾਰੀ ਮੂਵੀ ਬਣਾਈ ਆ ਸਾਡੀ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਸੱਥ ਵਾਲੇ ਸਾਥੀਓ, ਇਹ ਤੁਹਾਡੀ ਵੀਡੀਓ ਤੋਂ ਬਾਅਦ ਮੈਂ ਇੱਕ ਆਪਣੀ ਜ਼ਿੰਦਗੀ ਦੇ ਪੱਤਰਕਾਰੀ ਦੇ ਪ੍ਰਾਪਤੀਆਂ ਵੀ ਤੁਹਾਡੇ ਰੂਬਰੂ ਕਰ ਰਿਹਾ। ਮੇਰੀ ਪੁਸਤਕ ਆਈ ਹੈ ਜੀ ਲੇਖਾਂ ਦੀ ਸਿਮਰਨ। ਇਹ ਇੱਥੇ ਤੋਂ ਬਾਅਦ ਮੈਂ ਵੱਖ ਵੱਖ ਪੰਜਾਬੀ ਗਾਇਕ, ਉਹ ਪਹਿਲਾਂ ਰਣਜੀਤ ਕੌਰ ਸੀ, ਕੰਵਰ ਗਰੇਵਾਲ ਦੀ ਸਭ ਤੋਂ ਪਹਿਲੀ ਫੋਟੋ, ਪਹਿਲੀ ਇੰਟਰਵਿਊ ਮੈਂ ਕੀਤੀ ਸੀ ਸਭ ਤੋਂ, ਜਦੋਂ ਇਹਦੀ ਸ਼ੁਰੂਆਤ ਹੋਈ ਸੀ, ਗਾਇਕ ਕੰਵਰ ਗਰੇਵਾਲ। ਅਤੇ ਮੇਰੀ ਸਟੂਡੀਓ 'ਚ ਰਿਕਾਰਡਿੰਗ ਜਸਪਾਲ ਭੱਟੀ ਜੀ ਨੇ ਆਖਰੀ ਦਿਨ ਸੀ ਜਿਹੜਾ ਉਹ ਮੇਰੇ ਨਾਲ ਬਿਤਾਇਆ ਸੀ ਜ਼ਿੰਦਗੀ ਦਾ। ਇਹ ਅਦਾਕਾਰ, ਫਿਲਮੀ ਅਦਾਕਾਰ ਦੇਵ ਖਰੋੜ, ਗੁਰਦਾਸ ਮਾਨ, ਪੰਜਾਬੀਆਂ ਦਾ ਮਾਨ, ਦਾਰਾ ਸਿੰਘ ਜੀ ਪਹਿਲਵਾਨ, ਇਹਨਾਂ ਦੇ ਨਾਲ ਯਾਦਗਾਰ ਆ। ਆਮਿਰ ਖਾਨ ਬਾਲੀਵੁੱਡ ਫਿਲਮਾਂ ਦਾ, ਅਤੇ ਰਾਜਪਾਲ ਯਾਦਵ, ਇਹ ਵੀ ਬਾਲੀਵੁੱਡ ਦਾ ਅਦਾਕਾਰ ਹੈ। ਇਹ ਜਿਉਣਾ ਮੋੜ ਦਾ ਡੋਗਰ ਗੁਰਕੀਰਤਨ ਚੌਹਾਨ, ਇਹ ਸਾਡੀ ਫੋਟੋ ਸਾਂਝੀ ਹੈ ਫਿਲਮ ਵਿਕਰ ਵਿਚੋਲਾ ਕੈਨੇਡਾ ਵਾਲੇ। ਅਤੇ ਇਹ ਵੱਟ ਦਾ ਰੌਲਾ ਪੰਜਾਬੀ ਫਿਲਮ, ਇਹ ਸਾਡੀ ਟੀਮ ਆ ਵੱਟ ਦਾ ਰੌਲਾ। ਬਦਲੇ ਦੀ ਅੱਗ ਸੀ ਇਹਦਾ ਪਹਿਲਾ ਨਾਂ। ਇਹ ਸਾਡੀ ਟੀਮ ਦੀ ਸ਼ੂਟਿੰਗ ਦੀ ਆ। ਬਿੱਕਰ ਵਿਚੋਲਾ ਮੇਰੀ ਪਹਿਲੀ ਫਿਲਮ ਦੀ ਸ਼ੂਟਿੰਗ, ਅਤੇ ਇਹ ਵੀ ਬਿੱਕਰ ਵਿਚੋਲਾ ਸਟਾਰ ਕਾਸਟ। ਕੁਛ ਰੰਗ ਜ਼ਿੰਦਗੀ ਦੇ, ਪੱਤਰਕਾਰੀ ਦੌਰਾਨ ਗੁਰਚੇਤ ਚਿੱਤਰਕਾਰ ਨਾਲ ਇੰਟਰਵਿਊ। ਅਕਸ਼ੈ ਕੁਮਾਰ ਬਾਲੀਵੁੱਡ ਦਾ ਜਿਹੜਾ ਸਟਾਰ ਹੈ। ਸਿੰਘ is king ਵੇਲੇ ਦੀਆਂ ਆ ਫਿਰ ਤਸਵੀਰਾਂ ਵੱਖ ਵੱਖ ਅਦਾਕਾਰਾਂ ਕਲਾਕਾਰਾਂ ਨਾਲ। ਗੋਪੀ ਭੱਲਾ FIR film ਦੇ ਸੈੱਟ 'ਤੇ ਮੁੰਬਈ। ਅਤੇ ਇਹ ਤੋਂ ਬਾਅਦ ਆਮਿਰ ਉਹਦਾ ਸਲਮਾਨ ਖਾਨ ਪੁਰਾਣੀ ਲੰਡਨ ਡਰੀਮਜ਼ ਫਿਲਮ ਦੇ ਸੈੱਟ 'ਤੇ। ਮੁਕੇਸ਼ ਰਿਸ਼ੀ ਮੇਰਾ ਬੜਾ ਪਰਮ ਮਿੱਤਰ ਹੈ, ਬਹੁਤ ਵਧੀਆ ਇਨਸਾਨ ਹੈ। ਬੋਬੀ ਦਿਓਲ ਨਾਲ। ਇਸ ਤੋਂ ਇਲਾਵਾ ਇਹ FIR ਦੇ ਨਾਲ ਚਾਂਦਨੀ ਰਾਏ ਅਤੇ ਮੇਰੇ ਸਾਥੀਆਂ ਨਾਲ ਮੁੰਬਈ ਦੀ ਹੈ। ਇਹ ਧਰਮਿੰਦਰ ਦੇ ਘਰ ਦੀ ਤਸਵੀਰ ਹੈ। ਉਹਨਾਂ ਨੇ ਇੰਟਰਵਿਊ ਕਰੀ ਸੀ ਮੈਂ ਜਾ ਕੇ, ਉਹਨਾਂ ਨਾਲ ਤਸਵੀਰਾਂ, ਬਹੁਤ ਪਿਆਰ ਦਿੱਤਾ ਸੀ ਧਰਮਿੰਦਰ ਭਾਜੀ ਨੇ। ਇਹ ਸਾਡੀ ਦੋਨੇ ਭਾਈ ਅਸੀਂ ਚਿੱਟੀਆਂ ਡਰੈਸ 'ਚ, ਇਕਬਾਲ ਪੰਜੂ ਅਤੇ ਮੈਂ। ਇਹ ਸਾਡੀ ਕਵੀਸ਼ਰੀ ਆਈ ਸੀ, ਚਿੱਟੇ ਨੇ ਗੱਭਰੂ ਮਾਰੇ, ਉਹ ਤੁਸੀਂ ਰਿਕਾਰਡ ਉਹਦੇ ਦੇਖ ਸਕਦੇ ਹੋ YouTube 'ਤੇ। ਇਹ ਹਰਜੀਤ ਹਰਮਨ ਗਾਇਕ ਅਤੇ ਜ਼ਿੰਦਗੀ ਦੇ ਪਲ। ਪੁਨੀਤ ਇਸਰ ਬੰਬਈ, ਦਾਰਾ ਸਿੰਘ ਦੇ ਅੰਤਿਮ ਸੰਸਕਾਰ 'ਤੇ ਰਜ਼ਾ ਮੁਰਾਦ ਨਾਲ ਉੱਥੇ ਇੱਕ ਸਰਬੱਤ ਖਾਲਸਾ ਸੱਦਿਆ ਸੀ ਪੰਜਾਬ 'ਚ ਬਰਗਾੜੀ। ਅਤੇ ਇਹ ਤਸਵੀਰ ਹਰਜੀਤ ਹਰਮਨ ਜਪਜੀ ਖਹਿਰਾ। ਇਹ ਪੰਜਾਬੀ ਵਿਆਹ ਦੀ ਲੱਡੂ ਵੰਡਣ ਦੀ ਜਿਹੜੀ ਰਸਮ, ਮੈਨੂੰ ਅਵਾਰਡ ਮਿਲਿਆ ਸੀ ਇਹ ਫੋਟੋ ਕਰਕੇ। ਸੂਰਜਮੁਖੀ ਦੀ ਤਸਵੀਰ ਖੇਤ ਦੀ। ਸੋ ਜ਼ਿੰਦਗੀ ਦੇ ਵੱਖ ਵੱਖ ਰੰਗ ਹੈ। ਕੇ ਦੀਪ ਜੀ ਜਗਮੋਹਨ ਕੌਰ ਦੀ ਜੋੜੀ ਸੀਗੀ, ਇਹਦੇ 'ਚੋਂ ਕੇ ਦੀਪ ਨਾਲ ਇੰਟਰਵਿਊ ਹੈ ਜੀ। ਆਪਣਾ ਕੰਵਰ ਗਰੇਵਾਲ ਜੀ ਦੀ ਗਾਇਕੀ ਦਾ ਰੰਗ ਹੈ ਸਟੇਜ। ਅਦਾਕਾਰ ਅਦਾਕਾਰਾ ਬਾਲੀਵੁੱਡ ਦੀ ਰੇਖਾ ਨਾਲ ਅਤੇ ਗੁਲਾਮ ਅਲੀ ਜੀ ਨਾਲ ਅਤੇ ਸਰਦੂਲ ਸਿਕੰਦਰ ਦੇ ਨਾਲ ਵੀ ਸੀਗੀ ਪਹਿਲਾਂ। ਜੱਸੀ ਗਿੱਲ ਗਾਇਕ, ਬਿੰਨੂ ਢਿੱਲੋਂ ਜੀ।
ਮੇਰੇ ਬਾਪੂ ਜੀ ਨੇ ਮਾਨਯੋਗ ਪ੍ਰੀਤਮ ਸਿੰਘ ਪੰਜੂ ਅਤੇ ਮਾਤਾ ਸ਼੍ਰੀਮਤੀ ਤੇਜ ਕੌਰ। ਬਾਪੂ ਜੀ ਤਾਂ ਭਾਵੇਂ ਨਹੀਂ ਰਹੇ, ਮਾਤਾ ਜੀ ਦਾ ਸਿਰ 'ਤੇ ਅਸ਼ੀਰਵਾਦ ਆ ਮੇਰੇ। ਇਹ ਰਣਜੀਤ ਮਣੀ ਦੀ ਪਹਿਲੀ ਫੋਟੋ ਹੈ ਮੇਰੀ, ਜਦੋਂ ਫੋਟੋਗ੍ਰਾਫੀ ਮੈਂ ਸਿੱਖਦਾ ਸੀ ਕੰਮ। ਇਹ ਹੈਗਾ ਜੀ ਦੇਬੀ ਮਖਸੂਸਪੁਰੀ ਜੀ ਨੇ, ਲਾਭ ਹੀਰਾ ਗਾਇਕ, ਖੜੀ ਸਟੇਸ਼ਨ 'ਤੇ ਰਹਿ ਗਈ ਵਾਲਾ। ਦਿਲਜੀਤ ਦੋਸਾਂਝ ਜੀ ਦਾ ਬਹੁਤ ਨਾਂ ਸੰਗੀਤਕ ਅਤੇ ਫਿਲਮੀ ਖੇਤਰ 'ਚ। ਇਹ ਮੈਂ ਫੋਟੋਗ੍ਰਾਫਰ ਹਾਂ, 30-32 ਸਾਲਾਂ ਤੋਂ ਫੋਟੋਗ੍ਰਾਫੀ ਕਰਦਾ, ਉਹਦਾ ਪੁਰਾਣਾ ਰੰਗ ਹੈ। ਮੁਕੇਸ਼ ਰਿਸ਼ੀ ਅਤੇ ਰਾਘਵ ਰਿਖੀ ਦੋਨੇ ਪਿਓ ਪੁੱਤ ਮੇਰੇ ਨਾਲ ਹੈ। ਦੀਪ ਸਿੱਧੂ ਅਤੇ ਧਰਮਿੰਦਰ ਜੀ ਉਹਦੇ ਘਰੇ ਫੋਟੋਗ੍ਰਾਫੀ ਕਰਕੇ ਦਿਖਾ ਰਹੇ ਆ। ਇਹ ਮੇਰੇ ਬਾਪੂ ਜੀ ਦੀ ਬਰਸੀ 'ਤੇ ਮੈਂ ਖੂਨਦਾਨ ਕੈਂਪ ਲਾਉਣਾ ਹੁੰਦਾ, ਮੇਰੇ ਘਰ ਉਹਦੀਆਂ ਤਸਵੀਰਾਂ। ਸੋ ਅਮਰਿੰਦਰ ਗਿੱਲ ਜੀ, ਇਹ ਦਾ ਲੈਂਡ ਆਫ ਪੰਜਾਬ ਦਿਲਜੀਤ ਦੋਸਾਂਝ ਦੀ ਪਹਿਲੀ ਫਿਲਮ ਸੀ, ਗੁੱਡੂ ਧਨੋਆ ਅਤੇ ਦੇ ਨਾਲ ਟੀਮ ਦੇ ਨਾਲ। ਬਲਵੀਰ ਟਾਂਡਾ ਨੋਰਵੇ ਸੀਗੇ ਪਹਿਲਾਂ। ਇਹ ਸਾਡੇ ਮੁੱਖ ਮੰਤਰੀ ਸਾਹਿਬ ਇੱਧਰ ਕੰਨੀ 'ਤੇ ਭਗਵੰਤ ਮਾਨ ਜੀ ਦੇ ਨਾਲ। ਇਹ ਦੀਪ ਸਿੱਧੂ, ਧਰਮਿੰਦਰ ਜੀ ਮੁੰਬਈ। ਇਹ ਸਾਡੀ ਵੀ ਕੋਈ ਇੱਜ਼ਤ, ਜੈਲਦਾਰ ਸਾਡੀ ਵੀ ਕੋਈ ਇੱਜ਼ਤ ਹੈ ਅਤੇ ਸਾਡੇ ਬਹੁਤ ਵਧੀਆ ਇਨਸਾਨ ਨੇ। ਓਮ ਪੁਰੀ ਜੀ ਬਾਲੀਵੁੱਡ ਦੇ ਬਹੁਤ ਦਿੱਗਜ ਅਦਾਕਾਰ ਹੋਏ ਨੇ। ਬੋਬੀ ਦਿਓਲ ਮੇਰੀ ਪਹਿਲੀ ਫੋਟੋ ਸੀ ਜਿਹੜੀ ਉਹਦੇ 'ਚ ਮੇਰਾ ਸਟੂਡੀਓ ਅਤੇ ਪੱਤਰਕਾਰੀ ਦੀ ਯਾਦ ਹੈ ਇੱਕ। ਸੋ ਇਹ ਮੇਰੀਆਂ ਤਸਵੀਰਾਂ ਪੁਰਾਣੀਆਂ ਕੁਛ ਮੈਂ ਤੁਹਾਨੂੰ ਪਾ ਰਿਹਾ। ਇਹ ਮੇਰੀ ਜਿਹੜੀ ਪੁਰਾਣੀ ਯਾਦ ਆ ਫੋਟੋਗ੍ਰਾਫੀ ਜਦੋਂ ਕਰਦੇ ਹੁੰਦੇ ਸੀ। ਅਤੇ ਦਿਲਜੀਤ ਦੋਸਾਂਝ ਪਹਿਲੀ ਫਿਲਮ ਦੇ ਸੈੱਟ 'ਤੇ ਦਾ ਲੈਂਡ ਆਫ ਪੰਜਾਬ ਦੇ ਮੇਰੇ ਨਾਲ ਬੈਠੇ ਨੇ ਘਾਹ 'ਤੇ, ਪਰ ਹੁਣ ਤਾਂ ਨਾਮੀ ਬਣ ਗਏ ਨੇ। ਸਮਾਂ ਚਲੋ ਸਭ ਦਾ ਹੀ ਹੁੰਦਾ ਅਤੇ ਵਾਹਿਗੁਰੂ ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਜਿੰਮੀ ਸ਼ੇਰਗਿੱਲ, ਪਹਿਲਾਂ ਫੋਟੋ ਬਾਪੂ ਦੀ ਖੂਨਦਾਨ ਦੇ ਕੈਂਪ ਦੀ ਸੀ। ਇਹ ਮੇਰੇ ਕੈਮਰੇ ਨਾਲ ਮੇਰਾ ਸਾਥ। ਰਣਜੀਤ ਹਿੰਦੀ ਫਿਲਮਾਂ ਦਾ ਵਿਲਨ, ਉਹਦੇ ਘਰ ਦੀਆਂ ਤਸਵੀਰਾਂ ਮੁੰਬਈ ਦੀਆਂ। ਗੁਲਾਮ ਅਲੀ ਜੀ ਅਤੇ ਸਰਦੂਲ ਸਿਕੰਦਰ ਜੀ ਨਾਲ ਮੇਰੀ ਤਸਵੀਰ ਹੈ। ਹਰਭਜਨ ਮਾਨ ਵਧੀਆ ਇਨਸਾਨ ਹੈ, ਚੰਗੇ, ਉਹਨਾਂ ਨਾਲ ਗੁਰਦਾਸ ਮਾਨ ਜੀ ਨੇ। ਪੰਜਾਬੀ ਮਾਂ ਬੋਲੀ ਦੇ ਇਹ ਜਿਹੜੇ ਕਲਾਕਾਰ ਨੇ, ਸੁਰਿੰਦਰ ਸਿੰਦਾ ਜੀ ਨੇ, ਉੱਚਾ ਬੁਰਜ ਲਾਹੌਰ ਦਾ। ਹਰਜੀਤ ਹਰਮਨ, ਬਲਕਾਰ ਸਿੱਧੂ ਅਤੇ ਗੁੱਡੂ ਤੇਜਵੰਤ ਕਿੱਟੂ ਸੀ ਪਹਿਲਾਂ, ਹਰਜੀਤ ਹਰਮਨ ਅਤੇ ਬਲਕਾਰ ਸਿੱਧੂ। ਮੇਰੀ ਫੋਟੋਗ੍ਰਾਫੀ ਦਾ ਕੈਮਰਾ, ਭਜਨਾਵਲੀ ਅਤੇ ਸੁਮਨ ਸ਼ਾਂਤੀ, ਗੁਰਦੇਵ ਢਿੱਲੋਂ ਉਰਫ ਭਜਨਾਵਲੀ ਨਾਲ ਇਹ ਕੋਈ ਰਿਕਾਰਡਿੰਗ ਸੀ।
ਇਹ ਤੋਂ ਆਰਫ ਲੋਹਾਰ, ਆਲਮ ਲੋਹਾਰ ਦਾ ਜਿਹੜਾ ਬੇਟਾ ਸੀ ਆਰਫ ਲੋਹਾਰ ਪਾਕਿਸਤਾਨ ਤੋਂ, ਗਾਇਕ ਗੋਰਾ ਚੱਕ ਵਾਲਾ, ਉਹਦੀ ਤਸਵੀਰ ਆ ਜੀ ਉਹਦੇ ਨਾਲ। ਇਹ ਤੋਂ ਬਾਅਦ ਰਵਿੰਦਰ ਗਰੇਵਾਲ ਅਤੇ ਹਰਜੀਤ ਹਰਮਨ ਜੀ, ਇਹਨਾਂ ਦੇ ਨਾਲ ਆਪਣਾ ਸ਼ੈਰੀ ਮਾਨ, ਇਹ ਵੀ ਯਾਰ ਰੰਡੇ ਵਾਲਾ, ਬਾਬੂ ਸਿੰਘ ਮਾਨ ਮਰਾੜਾ ਵਾਲਾ। ਅਤੇ ਇੱਧਰੋਂ ਧਰਮਪ੍ਰੀਤ ਦੁਨੀਆ ਤੋਂ ਚਲੇ ਗਏ, ਵੀਰ ਦਵਿੰਦਰ ਅਤੇ ਹਰਜੀਤ ਹਰਮਨ ਨਾਲ ਮੇਰੀ ਤਸਵੀਰ ਹੈ। ਇਹ ਮੁਕੇਸ਼ ਰਿਸ਼ੀ ਨਾਲ ਇੰਟਰਵਿਊ ਕਰ ਰਹੇ ਸੀ ਬੰਬਈ 'ਚ 2012 'ਚ। ਸੋ ਪ੍ਰੀਤੀ ਸਪਰੂ, ਪੰਜਾਬੀ ਫਿਲਮਾਂ 'ਚ ਬਹੁਤ ਨਾਂ ਰਿਹਾ ਪ੍ਰੀਤੀ ਸਪਰੂ ਦਾ, ਉਹਦੇ ਘਰ ਦੀਆਂ ਤਸਵੀਰਾਂ, ਇਹ ਵੀ 2012 ਦੀਆਂ। ਇਹ ਹੈਗਾ ਜੀ ਰਮਾ ਵਿਜ, ਇਹ ਵੀ ਵਧੀਆ ਹੀਰੋ ਰਹੀ ਨੇ। ਅਤੇ ਸਾਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਪੁਰਾਣੀ ਤਸਵੀਰ ਹੈ। ਅਤੇ ਅੱਧਾ ਆਪਣਾ ਸੈਰ ਅਮਰਦੀਪ ਗਿੱਲ ਅਤੇ ਹਰਜੀਤ ਹਰਮਨ, ਮੇਰੇ ਘਰ ਦੀਆਂ ਤਸਵੀਰਾਂ। ਇਹ ਵੀ ਹਾਸਾ ਠੱਠਾ ਰਮਾ ਵਿਜ ਨਾਲ ਇੰਟਰਵਿਊ ਦੌਰਾਨ। ਰਣਜੀਤ ਸਿੰਘ, ਬਾਲੀਵੁੱਡ ਦੇ ਜਿਹੜੇ ਅਦਾਕਾਰ ਨੇ, ਉਹਦੇ ਘਰ ਦੀਆਂ ਤਸਵੀਰਾਂ। ਇਹ ਬਲਕਾਰ ਸਿੱਧੂ, ਹਰਦੇਵ ਮਾਹੀ ਨੰਗਲ, ਗੁਰਿੰਦਰ ਬਰਾੜ ਅਤੇ ਇਹ ਲਵਜੀਤ, ਉਹਨਾਂ ਨਾਲ ਤਸਵੀਰ ਬਲਕਾਰ ਸਿੱਧੂ ਨਾਲ ਸੀ। ਅਮਰ ਦੇ ਅਜੇ ਦੇਵਗਨ ਅਤੇ ਸਲਮਾਨ ਖਾਨ। ਇਹ ਸਾਡੇ ਮਿਨਿਸਟਰ ਸਾਹਿਬ ਨੇ, ਮੇਰੇ ਪਿੰਡ ਦੇ ਮਾਨ ਜਗਰੂਪ ਸਿੰਘ ਬਰਾੜ, ਇਹ ਪਿੰਡ ਗਏ ਸੀਗੇ ਉੱਥੇ ਬਠਿੰਡਾ ਦੀ ਤਸਵੀਰ ਆ ਉਹਨਾਂ ਦੇ ਸਾਡੇ ਪਿੰਡ ਦੇ ਨਾਲ।
ਖੜ੍ਹ ਜਾ, ਖੜ੍ਹ ਜਾ।
ਤੁਹਾਡੀ ਤਸਵੀਰ ਹੈ। ਬਹੁਤ ਬਹੁਤ ਧੰਨਵਾਦ।